ਅਸੀਂ ਇਸ ਇੰਡਸਟਰੀ ਨੂੰ ਐਜੂਕੇਸ਼ਨ ਦੇ ਤਰੀਕੇ ਦੇ ਨਾਲ ਲੈ ਕੇ ਫੋਰਨ ਦੀਆਂ ਬਹੁਤ ਸਾਰੀਆਂ ਯੂਨੀਵਰਸਿਟੀਆਂ ਇੰਡੀਅਨ ਸਟੂਡੈਂਟ ਨੂੰ, ਖਾਸ ਕਰਕੇ ਇੰਡੀਅਨ ਸਟੂਡੈਂਟ ਨੂੰ ਬਹੁਤ ਪਸੰਦ ਕਰਦੀਆਂ ਨੇ। ਰੀਜ਼ਨ ਨੇ ਇਹ ਇੰਗਲਿਸ਼ ਬੋਲ ਲੈਂਦੇ, ਸਾਨੂੰ ਉਹ ਇੰਗਲਿਸ਼ ਸਪੀਕਿੰਗ ਕੰਟਰੀ ਕਹਿੰਦੇ ਨੇ। ਉਹਨਾਂ ਦਾ ਬੇ ਕੱਲ ਇਹੀ ਸੀਗੀ, ਅਸੀਂ ਆਪਣੀ ਐਜੂਕੇਸ਼ਨ ਨੂੰ ਸੇਲ ਕਰਾਂਗੇ, ਮੈਨ ਪਾਵਰ ਇਨਕਰੀਜ਼ ਕਰਾਂਗੇ, ਸਕਿਲਡ ਲੋਕ ਇਨਕਰੀਜ਼ ਕਰਾਂਗੇ, ਸਾਡੇ ਕੰਟਰੀ ਨੂੰ ਚਲਾਉਣ ਵਾਸਤੇ ਲੋਕ ਹੋ ਜਾਣਗੇ।
ਜੀ।
ਸੱਤਵੀਂ ਅੱਠਵੀਂ ਤੋਂ ਬੱਚੇ ਦੀ ਤਿਆਰੀ, ਜੇ ਉਹ ਬਾਹਰ ਜਾਣਾ ਚਾਹੁੰਦਾ, ਜਾਂ ਉਹ ਵੀ ਕਰਨਾ ਚਾਹੁੰਦਾ, ਉਹ ਡਾਕਟਰ ਬਣਨਾ ਚਾਹੁੰਦਾ, ਉਹ ਇੰਜੀਨੀਅਰ ਬਣਨਾ ਚਾਹੁੰਦਾ, ਕੋਈ ਆਈਏਐਸ ਪੀਸੀਐਸ ਬਣਨਾ ਚਾਹੁੰਦਾ, ਸਾਰਿਆਂ ਨੂੰ ਨਹੀਂ ਬਾਹਰ ਜਾਣ ਦੀ ਗੱਲ ਕਰਦਾ।
ਹੂੰ। ਜੀ।
ਹਿੰਦੁਸਤਾਨ ਨੂੰ ਬਹੁਤ ਲੋਕਾਂ ਦੀ ਜ਼ਰੂਰਤ ਹੈ।
ਹੂੰ।
ਉਹ ਕੀ ਕਰਨਾ ਚਾਹੁੰਦਾ, ਉਹਦੀ ਚੁਆਇਸ ਦੇ ਕੇ ਉਹਦੀ ਲਾਈਨ ਚੂਜ਼ ਕਰ ਦਿਓ। ਅੱਠਵੀਂ ਤੋਂ ਤੁਸੀਂ ਉਹਨੂੰ ਅੱਛੀ ਇੰਗਲਿਸ਼ ਪੜ੍ਹਾਉਣੀ ਸ਼ੁਰੂ ਕਰ ਦਿਓ।
ਹੂੰ।
ਮਾਂ-ਬਾਪ ਇਨਕਮ ਟੈਕਸ ਦੀਆਂ ਰਿਟਰਨਾਂ ਭਰਨੀਆਂ ਸ਼ੁਰੂ ਕਰ ਦੇਣ, ਜਿਹੜਾ ਪੈਸਾ ਆਉਂਦਾ ਵਾ ਉਹ ਬੈਂਕਾਂ ਦੇ ਥਰੂ ਟ੍ਰਾਂਜੈਕਸ਼ਨ ਕਰਨਾ ਸ਼ੁਰੂ ਕਰ ਦੇਣ, ਤੇ ਵੀਜ਼ਾ ਲੱਗਣ 'ਚ ਕੋਈ ਪ੍ਰੋਬਲਮ ਨਹੀਂ ਹੋਏਗੀ।
ਹੂੰ।
ਕਾਨੂੰਨੀ ਤਰੀਕਾ ਬਹੁਤ ਵਧੀਆ ਹੈਗਾ ਵਾ। ਵੀਜ਼ਾ ਲੈਣਾ ਤੁਹਾਡਾ ਰਾਈਟ ਹੈ, ਤੁਸੀਂ ਭੀਖ ਨਹੀਂ ਮੰਗਣ ਜਾ ਰਹੇ ਤੇ ਤੁਸੀਂ ਲੈ ਸਕਦੇ।
ਹੂੰ।
ਚੌਵੀ ਸੈਪਟੰਬਰ ਨੂੰ ਜਲੰਧਰ ਹੋਟਲ ਪਾਰਕ ਪਲਾਜ਼ਾ, ਪੱਚੀ ਸੈਪਟੰਬਰ ਹੋਟਲ ਪਾਰਕ ਪਲਾਜ਼ਾ ਲੁਧਿਆਣਾ ਵਿਖੇ ਤੇ ਛੱਬੀ ਸੈਪਟੰਬਰ ਹੋਟਲ ਗ੍ਰੈਂਡ ਲੁਧਿਆਣਾ।
ਜੀ।
ਇਹਦੇ ਵਿੱਚ ਅਸੀਂ ਯੂ ਐਸ ਤੋਂ, ਕੈਨੇਡਾ ਤੋਂ, ਆਸਟ੍ਰੇਲੀਆ ਤੋਂ, ਜਰਮਨੀ ਤੋਂ, ਸਵਿਟਜ਼ਰਲੈਂਡ ਤੋਂ, ਇਟਲੀ ਤੋਂ, ਈਵਨ ਨਿਊਜ਼ੀਲੈਂਡ ਤੋਂ ਡੈਲੀਗੇਟਸ ਨੂੰ ਬੁਲਾ ਰਹੇ ਹਾਂ, ਜਾਂ ਇੰਡੀਅਨ ਨੇ ਜਾਂ ਫੋਰਨ ਨੇ ਜਿਹੜੇ ਉੱਥੇ ਰਹਿੰਦੇ ਨੇ।
ਹੂੰ।
ਮੈਂ ਏਜੰਟ ਨਹੀਂ, ਅਸੀਂ ਏਜੰਟ ਨਹੀਂ ਹਾਂ, we are an education consultants, ਲੋਕਾਂ ਨੂੰ ਗਾਈਡ ਦੇਣ ਵਾਲੇ ਹਾਂ।
ਜੀ। ਹੂੰ।
It's a difference between education consultant and agents.
ਹੂੰ।
ਕਿਸੇ ਵੀ ਕੰਟਰੀ ਚਲਾ ਜਾਓ, ਪਲੰਬਰ ਦੀ ਲੋੜ ਹੈ, ਕਾਰਪੈਂਟਰ ਦੀ ਲੋੜ ਹੈ, ਮੈਸਨ ਦੀ ਲੋੜ ਹੈ, ਮੋਟਰ ਮਕੈਨਿਕ ਦੀ ਲੋੜ ਹੈਗੀ ਹੈ, ਕੰਪਿਊਟਰ ਰਿਪੇਅਰ ਕਰਨ ਵਾਲੇ ਦੀ ਲੋੜ ਹੈ, I T profession ਦੀ ਲੋੜ ਹੈ।
ਹੂੰ।
ਰਾਹ ਬੱਚਾ ਨਹੀਂ ਜਾਣਾ ਚਾਹੀਦਾ। ਮੈਂ ਕਹਿੰਦਾ ਲੇਟ ਕਰ ਲਓ ਬੱਚੇ ਨੂੰ ਭੇਜਣ ਵਾਸਤੇ।
ਹੂੰ।
ਮੈਂ ਲਿਆ ਕੇ ਬਹੁਤ ਸਾਰੀਆਂ ਕੰਟਰੀਆਂ ਦੇ ਲੋਕਾਂ ਨੂੰ ਬੱਚਿਆਂ ਦੇ ਨਾਲ ਰੂਬਰੂ ਕਰਾਉਂਦਾ ਵੀ ਤੁਸੀਂ ਇਹਨੂੰ ਮਿਲੋ, ਪੇਰੈਂਟਸ ਉਹਨੂੰ ਮਿਲਣ, ਤਾਂ ਕਿ ਪਤਾ ਲੱਗ ਜਾਵੇ। ਇੱਥੇ ਬੈਠੇ ਅਸੀਂ ਸੁਪਨੇ ਹੋਰ ਦਿਖਾਈ ਜਾਈਏ, ਪ੍ਰੈਕਟੀਕਲੀ ਕੋਈ ਹੋਰ ਗੱਲ ਹੋਵੇ।
ਜੀ।
ਜੇ ਤੁਸੀਂ ਫੀਸ ਲਾ ਕੇ ਵੀ ਜਾਂਦੇ ਹੋ, ਮੈਂ ਪੇਰੈਂਟਸ ਨੂੰ ਕਹਿੰਦਾ it's right investment, ਇਹ ਤੁਹਾਡੀ ਸਹੀ ਐਫ ਡੀ ਹੋਏਗੀ। ਕੰਟਰੀਆਂ ਸਾਰੀਆਂ ਖੁੱਲ੍ਹੀਆਂ ਨੇ, ਕਿਸੇ ਦਾ ਵੀਜ਼ਾ ਬੰਦ ਨਹੀਂ ਹੁੰਦਾ ਕਦੇ।
ਹੂੰ।
ਡਿਪੈਂਡ ਕਰਦਾ ਤੁਹਾਡੀ ਪ੍ਰੋਫਾਈਲ ਕੀ ਹੈ। ਤੁਹਾਡੇ ਨੰਬਰ ਚਾਲੀ ਪਰਸੈਂਟ ਹੈ, ਤੁਹਾਡੇ ਨੱਬੇ ਪਰਸੈਂਟ ਹੈ। ਤੁਹਾਡੇ ਪੇਰੈਂਟਸ ਹਰ ਸਾਲ ਦਸ ਲੱਖ ਰੁਪਇਆ ਖਰਚ ਸਕਦੇ ਨੇ ਜਾਂ ਦੋ ਲੱਖ ਰੁਪਇਆ ਖਰਚ ਸਕਦੇ ਨੇ।
ਹੂੰ। ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ ਤੇ ਅੱਜ ਦੇ ਸਮੇਂ ਦੇ ਵਿੱਚ ਪਲੱਸ ਟੂ ਕੀਤਾ ਬੱਚਾ ਸਿਰਫ ਇੱਕੋ ਉਸ ਦੇ ਮਨ ਦੇ ਵਿੱਚ ਚਾਅ ਹੁੰਦਾ ਹੈ ਬਾਹਰ ਜਾਣਾ, ਪਰ ਸਭ ਤੋਂ ਵੱਡਾ ਸਵਾਲ ਇਹ ਹੁੰਦਾ ਹੈ ਕਿ ਆਖਰ ਬਾਹਰ ਜਾਣਾ ਕਿਵੇਂ ਹੈ, Legal ਤਰੀਕਾ ਕਿਹੜਾ ਹੈ? ਤਾਂ ਅੱਜ ਇਸੇ ਨੂੰ ਲੈ ਕੇ ਬਹੁਤ ਖਾਸ ਮਹਿਮਾਨ ਮੇਰੇ ਨਾਲ ਇਸ ਪੋਡਕਾਸਟ ਦੇ ਵਿੱਚ ਮੌਜੂਦ ਰਹਿਣਗੇ। ਤਾਂ ਸਾਡੇ ਕੋਲ ਬੀਐਨ ਓਵਰਸੀਜ਼ ਦੇ ਸੀਈਓ ਐਡਵੋਕੇਟ ਕਮਲ ਕੁਮਾਰ ਪੁੰਬਲਾ ਜੀ ਮੌਜੂਦ ਨੇ। ਸੋ ਗੱਲਬਾਤ ਕਰਾਂਗੇ ਤੇ ਸਹੀ ਤਰੀਕਾ ਕੀ ਹੈ ਬਾਹਰ ਜਾਣ ਦਾ, ਇਹ ਵੀ ਜਾਣਾਂਗੇ, ਕਿਹੜੀ ਕੰਟਰੀ ਜਾਣਾ ਸਭ ਤੋਂ ਬੈਟਰ ਹੈ ਤੇ ਕਿਹੜੀਆਂ-ਕਿਹੜੀਆਂ ਸਕਿੱਲਸ ਬੱਚੇ ਕੋਲ ਹੋਣੀਆਂ ਚਾਹੀਦੀਆਂ ਨੇ। ਸੋ ਸਭ ਤੋਂ ਪਹਿਲਾਂ welcome ਕਰਦੇ ਹਾਂ ਐਡਵੋਕੇਟ ਸਾਹਿਬ, ਸਵਾਗਤ ਹੈ ਡੇਲੀ ਪੋਸਟ ਪੰਜਾਬੀ ਤੇ।
Thank you Jaspreet ਜੀ। ਮੈਨੂੰ ਲੱਗਦਾ ਤੁਹਾਡੇ ਥਰੂ ਮੈਂ ਬੱਚਿਆਂ ਨੂੰ ਉਹ ਇਨਫੋਰਮੇਸ਼ਨ ਦੇ ਸਕਾਂਗਾ ਜਿਹੜੀ ਮੈਂ ਬਹੁਤ ਲੰਬੇ ਐਕਸਪੀਰੀਅੰਸ ਤੋਂ ਇਕੱਠੀ ਕੀਤੀ ਹੈ ਔਰ ਉਹਨਾਂ ਨੂੰ ਤੇ ਉਹਨਾਂ ਦੇ ਪੇਰੈਂਟਸ ਨੂੰ ਕੋਈ ਚੰਗਾ ਰਸਤਾ ਦੇ ਸਕਦੀ ਹੈ ਜੀ।
ਕਮਲ ਜੀ, ਤੁਹਾਨੂੰ ਇਸ ਇੰਡਸਟਰੀ ਦਾ ਬਾਬਾ ਬੋਹੜ ਕਿਹਾ ਜਾਂਦਾ ਹੈ।
ਜੀ
ਤੁਸੀਂ ਇਹ ਇੰਡਸਟਰੀ ਸ਼ੁਰੂ ਕੀਤੀ, ਹੁਣ ਤਾਂ ਬਹੁਤ ਸਾਰੇ ਲੋਕ ਆ ਗਏ, ਬਹੁਤ ਸਾਰੇ ਕੰਪਨੀਆਂ ਖੁੱਲ ਗਈਆਂ, ਪਰ ਹੁਣ ਅੱਜ ਅਸੀਂ, ਕਿਉਂਕਿ ਤੁਹਾਡਾ ਐਕਸਪੀਰੀਅੰਸ ਵੀ ਜ਼ਿਆਦਾ ਹੈ ਤੇ ਅਸੀਂ ਤੁਸੀਂ ਐਡਵੋਕੇਟ ਵੀ ਹੋ, ਤਾਂ ਅਸੀਂ ਇਹੀ ਜਾਣਨਾ ਚਾਹਾਂਗੇ ਕਿ Legal ਤਰੀਕਾ ਕੀ, ਕਿਉਂਕਿ ਅੱਜ ਕੱਲ੍ਹ ਬੱਚੇ ਬਾਹਰ ਜਾ ਰਹੇ ਨੇ, ਕਈ ਬੱਚੇ ਤਾਂ ਇੱਥੋਂ ਏਜੰਟ ਦੇ ਝਾਂਸੇ ਦੇ ਵਿੱਚ ਫਸ ਜਾਂਦੇ ਨੇ, ਲੱਖਾਂ ਰੁਪਇਆ ਵੀ ਗਵਾ ਲਿਆ, ਜ਼ਮੀਨ ਵੀ ਗਵਾ ਲਈ ਤੇ ਬੱਚੇ ਵੀ ਇੱਥੇ ਰਹਿ ਜਾਂਦੇ।
ਜੀ
ਸਭ ਤੋਂ ਪਹਿਲਾਂ ਤਾਂ ਅੱਜ ਦੇ ਟਾਈਮ ਦੇ ਵਿੱਚ ਸਭ ਤੋਂ ਵੱਡਾ ਸਵਾਲ ਹੈ ਕਿ ਸਹੀ ਤਰੀਕਾ ਕੀ ਹੈ ਬਾਹਰ ਜਾਣ ਦਾ?
ਪਿਛਲੇ ਤੀਹ ਸਾਲ ਦੇ ਤਜਰਬੇ ਦੇ ਵਿੱਚ ਬਹੁਤ ਚੇਂਜਸ ਦੇਖਣ ਨੂੰ ਆਈਆਂ ਨੇ। ਜਦੋਂ ਛਿਆਨਵੇਂ ਪਚਾਨਵੇਂ ਦੀ ਗੱਲ ਕਰਾਂ, ਸਿਰਫ ਇੱਕ ਤਾਂ ਉਹ ਲੋਕ ਬਾਹਰ ਜਾਂਦੇ ਸੀ ਜਿਨ੍ਹਾਂ ਦਾ ਵਿਆਹ ਹੋ ਜਾਂਦਾ ਸੀਗਾ, ਫੈਮਿਲੀ ਮਾਈਗ੍ਰੇਟ ਹੋ ਜਾਂਦੀ ਸੀ, ਜਾਂ ਮੈਂ ਇਹ ਨਹੀਂ ਕਹਿਣਾ ਚਾਹੁੰਦਾ, ਇੱਕ ਪੀਸੀ ਕਹਿੰਦੇ ਸੀ, ਪਾਸਪੋਰਟ ਤੇ ਵੀਜ਼ਾ ਕਿਸੇ ਦਾ ਲੱਗਿਆ, ਉਹਦੀ ਫੋਟੋ ਚੇਂਜ ਕਰਕੇ ਦੂਸਰੇ ਨੂੰ ਭੇਜ ਦਿੰਦੇ ਸੀਗੇ।
ਹੂੰ
ਅਸੀਂ ਇਸ ਇੰਡਸਟਰੀ ਨੂੰ ਐਜੂਕੇਸ਼ਨ ਦੇ ਤਰੀਕੇ ਦੇ ਨਾਲ ਲੈ ਕੇ ਫੋਰਨ ਦੀਆਂ ਬਹੁਤ ਸਾਰੀਆਂ ਯੂਨੀਵਰਸਿਟੀਆਂ ਇੰਡੀਅਨ ਸਟੂਡੈਂਟ ਨੂੰ, ਖਾਸ ਕਰਕੇ ਇੰਡੀਅਨ ਸਟੂਡੈਂਟ ਨੂੰ ਬਹੁਤ ਪਸੰਦ ਕਰਦੀਆਂ ਨੇ।
ਹੂੰ
ਰੀਜ਼ਨ ਨੇ ਇਹ ਇੰਗਲਿਸ਼ ਬੋਲ ਲੈਂਦੇ, ਸਾਨੂੰ ਉਹ ਇੰਗਲਿਸ਼ ਸਪੀਕਿੰਗ ਕੰਟਰੀ ਕਹਿੰਦੇ ਨੇ, ਚਾਹੇ ਸਾਡਾ ਅੰਗਰੇਜ਼ੀ 'ਚ ਹੱਥ ਤੰਗ ਹੀ ਹੈਗਾ ਵੈ, ਇੰਗਲਿਸ਼ ਬੋਲ ਲੈਂਦੇ ਨੇ, ਉੱਥੋਂ ਦੇ ਕਲਚਰ ਦੇ ਵਿੱਚ ਰਲ ਮਿਲ ਜਾਂਦੇ ਨੇ, ਮਿਹਨਤੀ ਨੇ, ਕ੍ਰਾਈਮ ਘੱਟ ਕਰਦੇ ਨੇ।
ਜੀ ਹੂੰ
ਇਹ ਵੱਡਾ ਰੀਜ਼ਨ ਹੈ ਕਿ ਇੰਡੀਆ ਦੇ ਸਟੂਡੈਂਟ ਨੂੰ ਉਹ ਅਟਰੈਕਟ ਕਰਨਾ ਚਾਹੁੰਦੇ ਨੇ। ਫਿਰ ਸਿਸਟਮ ਕੀ ਸੀਗਾ? ਦੋ ਤੋਂ ਤਿੰਨ ਸਾਲ ਦੀ ਪੜ੍ਹਾਈ ਕਰਦਾ, ਦੋ ਤੋਂ ਤਿੰਨ ਸਾਲ ਦਾ ਵਰਕ ਪਰਮਿਟ ਹੋ ਜਾਂਦਾ, ਛੇ ਸੱਤ ਸਾਲ ਦੇ ਉਸ ਸਿਸਟਮ 'ਚ ਰਹਿ ਕੇ ਬੰਦਾ ਕਲਚਰ 'ਚ ਰਹਿ ਕੇ ਉੱਥੋਂ ਦਾ ਪਰਫੈਕਟ ਨਾਗਰਿਕ ਬਣਨ ਵਾਸਤੇ ਤਿਆਰ ਹੋ ਜਾਂਦਾ।
ਜੀ ਹੂੰ
ਉਹਨਾਂ ਦਾ ਬੇ ਕੱਲ ਇਹੀ ਸੀਗੀ, ਅਸੀਂ ਆਪਣੀ ਐਜੂਕੇਸ਼ਨ ਨੂੰ ਸੇਲ ਕਰਾਂਗੇ, ਮੈਨ ਪਾਵਰ ਇਨਕਰੀਜ਼ ਕਰਾਂਗੇ, ਸਕਿਲਡ ਲੋਕ ਇਨਕਰੀਜ਼ ਕਰਾਂਗੇ, ਸਾਡੇ ਕੰਟਰੀ ਨੂੰ ਚਲਾਉਣ ਵਾਸਤੇ ਲੋਕ ਹੋ ਜਾਣਗੇ।
ਜੀ ਹੂੰ
ਤਰੀਕਾ ਮੈਂ ਅੱਜ ਵੀ ਕਹਿਣਾ ਚਾਹਾਂਗਾ ਕਿ ਪਹਿਲਾਂ ਤਾਂ ਇਹ ਸੀ ਵੀ ਚਾਰ ਪੰਜ ਬੱਚੇ ਹੁੰਦੇ ਸੀ, ਕਿਸੇ ਨੂੰ ਲੀਗਲ ਭੇਜਤਾ, ਕਿਸੇ ਨੂੰ ਇਲੀਗਲ ਭੇਜਤਾ, ਹੁਣ ਤਾਂ ਇੱਕ ਇੱਕ ਦੋ ਦੋ ਬੱਚੇ ਨੇ।
ਜੀ
ਇਹ ਇਹ ਜਿਹੜਾ ਸਵਾਲ ਹੈ, ਮੇਰਾ ਆਨਸਰ ਹੈ ਪੇਰੈਂਟਸ ਵਾਸਤੇ ਹੈ। ਤੁਸੀਂ ਸੱਤਵੀਂ ਅੱਠਵੀਂ ਤੋਂ ਬੱਚੇ ਦੀ ਤਿਆਰੀ, ਜੇ ਉਹ ਬਾਹਰ ਜਾਣਾ ਚਾਹੁੰਦਾ ਜਾਂ ਉਹ ਵੀ ਕਰਨਾ ਚਾਹੁੰਦਾ, ਉਹ ਡਾਕਟਰ ਬਣਨਾ ਚਾਹੁੰਦਾ, ਉਹ ਇੰਜੀਨੀਅਰ ਬਣਨਾ ਚਾਹੁੰਦਾ, ਕੋਈ ਆਈਏਐਸ ਪੀਸੀਐਸ ਬਣਨਾ ਚਾਹੁੰਦਾ, ਸਾਰਿਆਂ ਨੂੰ ਨਹੀਂ ਬਾਹਰ ਜਾਣ ਦੀ ਗੱਲ ਕਰਦਾ, ਹਿੰਦੁਸਤਾਨ ਨੂੰ ਬਹੁਤ ਲੋਕਾਂ ਦੀ ਜ਼ਰੂਰਤ ਹੈ।
ਹੂੰ ਜੀ ਹੂੰ
ਉਹ ਕੀ ਕਰਨਾ ਚਾਹੁੰਦਾ, ਉਹਦੀ ਚੁਆਇਸ ਦੇ ਕੇ ਉਹਦੀ ਲਾਈਨ ਚੂਜ਼ ਕਰ ਦਿਓ। ਅੱਠਵੀਂ ਤੋਂ ਤੁਸੀਂ ਉਹਨੂੰ ਅੱਛੀ ਇੰਗਲਿਸ਼ ਪੜ੍ਹਾਉਣੀ ਸ਼ੁਰੂ ਕਰ ਦਿਓ, ਮਾਂ-ਬਾਪ ਇਨਕਮ ਟੈਕਸ ਦੀਆਂ ਰਿਟਰਨਾਂ ਭਰਨੀਆਂ ਸ਼ੁਰੂ ਕਰ ਦੇਣ, ਜਿਹੜਾ ਪੈਸਾ ਆਉਂਦਾ ਵਾ ਉਹ ਬੈਂਕਾਂ ਦੇ ਥਰੂ ਟ੍ਰਾਂਜੈਕਸ਼ਨ ਕਰਨਾ ਸ਼ੁਰੂ ਕਰ ਦੇਣ, ਤੇ ਵੀਜ਼ਾ ਲੱਗਣ 'ਚ ਕੋਈ ਪ੍ਰੋਬਲਮ ਨਹੀਂ ਹੋਏਗੀ।
ਹੂੰ ਹੂੰ
ਚਾਹੇ ਉਹ ਪਲੱਸ ਟੂ ਕਰਕੇ ਚੱਲ ਜਾਵੇ, ਚਾਹੇ ਗ੍ਰੈਜੂਏਸ਼ਨ ਕਰਕੇ ਚੱਲ ਜਾਵੇ, ਉਹ ਕੰਟਰੀ welcome ਕਰਦੀਆਂ ਨੇ।
ਜੀ ਹੂੰ
ਬਹੁਤ ਸਾਰੀਆਂ ਕੰਟਰੀਆਂ ਸਕਾਲਰਸ਼ਿਪ ਦਿੰਦੀਆਂ ਨੇ ਪੜ੍ਹਨ ਤੋਂ ਬਾਅਦ। ਜੇ ਤੁਸੀਂ ਉੱਥੋਂ ਦੇ, ਮੈਂ ਇਹੋ ਜਿਹੇ ਲੋਕਾਂ ਨੂੰ ਜਾਣਦਾ, ਬਹੁਤ ਨਾਰਮਲ ਤਰੀਕੇ ਨਾਲ ਇੰਡੀਆ ਤੋਂ ਗਏ ਨੇ, ਪਲੱਸ ਟੂ ਕਰਕੇ ਗਏ ਨੇ, ਈ ਟੀ ਟੀ ਕਰਕੇ ਗਏ ਨੇ, ਉੱਥੇ ਜਾ ਕੇ ਉਹਨਾਂ ਨੇ ਕਰੋੜਾਂ ਰੁਪਇਆ ਕਮਾ ਲਿਆ ਹੈਗਾ, ਆਪਣੀ ਮਿਹਨਤ ਨਾਲ ਆਪਣਾ ਨਾਂ ਕਮਾਇਆ ਹੈਗਾ।
ਹੂੰ
ਸਟਰੈਂਥ ਘੱਟ ਹੈਗੀ ਆ, ਸਾਡੇ ਕੋਲੇ ਪਾਪੂਲੇਸ਼ਨ ਜ਼ਿਆਦਾ ਹੈ, ਸਾਡੇ ਲੋਕਾਂ ਕੋਲ ਸਕਿੱਲ ਬਹੁਤ ਅੱਛਾ ਹੈਗਾ, ਐਡਜਸਟ ਹੋ ਜਾਂਦੇ ਨੇ।
ਜੀ ਹੂੰ
ਪੰਜਾਬੀ ਤਾਂ ਖਾਸ ਕਰਕੇ ਉਹ ਦੁਨੀਆ ਦੇ ਹਰ ਕੋਨੇ 'ਚ ਹੈਗੇ ਨੇ।
ਹੂੰ
ਤੇ ਇਸ ਕਰਕੇ ਮੇਰੀ ਸਲਾਹ ਕਿ ਕਾਨੂੰਨੀ ਤਰੀਕਾ ਬਹੁਤ ਵਧੀਆ ਹੈਗਾ ਵੈ, ਵੀਜ਼ਾ ਲੈਣਾ ਤੁਹਾਡਾ ਰਾਈਟ ਹੈ, ਤੁਸੀਂ ਭੀਖ ਨਹੀਂ ਮੰਗਣ ਜਾ ਰਹੇ ਤੇ ਤੁਸੀਂ ਲੈ ਸਕਦੇ ਹੋ।
ਹੂੰ ਵੀਜ਼ਾ ਲੈਣਾ ਰਾਈਟ ਹੈ, ਤੁਸੀਂ ਬਿਲਕੁਲ ਸਹੀ ਕਿਹਾ।
ਜੀ।
ਕਈ ਏਜੰਟ ਇੱਦਾਂ ਦੇ ਵੀ ਹੈ, ਅਗਰ ਬੱਚਾ ਟਵੈਲਥ ਵੀ ਨਹੀਂ ਕੀਤੀ ਹੋਏਗੀ ਤਾਂ ਉਹ ਅਗਰ ਟਵੈਲਥ ਤੋਂ ਫੇਲ ਵੀ ਹੋ ਗਿਆ ਤਾਂ ਉਸ ਬੱਚੇ ਨੂੰ ਕਹਿਣਗੇ, ਨਹੀਂ, ਤੂੰ ਆਪਣੇ ਪੇਪਰ ਲਿਆ, ਅਸੀਂ ਤੇਰੇ ਪੇਪਰ ਲਵਾ ਦਾਂਗੇ।
ਹੂੰ ਹੂੰ ਹੂੰ
ਪਰ ਇਹੋ ਜਿਹੇ ਬੱਚਿਆਂ ਨੂੰ ਵੀ ਫਿਰ ਸੋਚਣਾ ਚਾਹੀਦਾ ਕਿ ਜਿਹੜਾ ਬੰਦਾ ਤੁਹਾਨੂੰ ਸਹੀ ਤਰੀਕੇ ਨਾਲ ਬਾਹਰ ਹੀ ਨਹੀਂ ਭੇਜ ਰਿਹਾ, ਸਿਰਫ ਤੁਹਾਡੇ ਪੈਸੇ ਖਾਣ ਨੂੰ ਬੈਠਾ।
ਸਿਰਫ ਜਸਪ੍ਰੀਤ ਬਾਹਰ ਭੇਜਣ ਦਾ ਸਵਾਲ ਨਹੀਂ ਹੈ। ਮੈਂ ਇਹੋ ਜਿਹੇ ਲੋਕਾਂ ਨੂੰ ਜਾਣਦਾ, ਆਸਟ੍ਰੇਲੀਆ ਦੇ ਵਿੱਚ ਸਿਟੀਜ਼ਨ ਹੋ ਗਏ, ਉਹਨਾਂ ਦੇ ਡਾਕੂਮੈਂਟ ਫਰਾਡੂਲੈਂਟ ਪਾਏ ਗਏ ਤੇ ਉਹਨਾਂ ਦੀ ਸਿਟੀਜ਼ਨਸ਼ਿਪ ਕੈਂਸਲ ਕਰਕੇ ਵਾਪਸ ਭੇਜ ਦਿੱਤਾ ਗਿਆ।
ਹੂੰ ਜੀ ਜੀ।
ਮੇਰੇ ਕੋਲ ਇੱਕ ਅੰਮ੍ਰਿਤਸਰ ਦਾ ਬੱਚਾ ਆਇਆ, ਉਹ ਦਸ ਸਾਲ ਪਹਿਲਾਂ ਆਸਟ੍ਰੇਲੀਆ ਗਿਆ ਸੀਗਾ।
ਹੂੰ
ਜਦੋਂ ਉਹਦੀ ਪੀਆਰ ਦੀ ਫਾਈਲ ਲੱਗੀ, ਉਹਨੂੰ ਕੁਐਸਚਨ ਕਿਹਾ ਕਿ ਜਦੋਂ ਤੂੰ ਇੰਡੀਆ ਤੋਂ ਆਇਆ ਸੀ, ਤੇਰਾ ਜਿਹੜਾ ਫਰਾਡ ਜਿਹੜਾ ਲੋਨ ਸੀ, ਬੈਂਕ ਲੋਨ, ਉਹ ਫਰਾਡ ਸੀਗਾ, ਕ੍ਰਾਸ ਕਰਕੇ ਉਹਨੂੰ ਵਾਪਸ ਕਰਤਾ।
ਹੂੰ
ਤੁਸੀਂ ਸਿਰਫ ਬਾਹਰ ਭੇਜਣ ਦਾ ਅੱਜ ਦਾ ਮਤਲਬ ਨਾ ਲਓ, ਉਹਦੀ ਪੰਜ ਸਾਲ ਬਾਅਦ ਲਾਈਫ ਕੀ ਹੋਏਗੀ, ਦਸ ਸਾਲ ਬਾਅਦ ਕੀ ਹੋਏਗੀ, ਵੀਹ ਸਾਲ ਕੀ ਹੋਏਗੀ, ਬੱਚੇ ਦਾ ਪੂਰਾ ਸਟਰਕਚਰ ਹੈ। ਇੱਕ ਬੱਚਾ ਇਹ ਕੋਈ ਸਮਾਨ ਵੇਚਣਾ ਨਹੀਂ ਹੈ, ਕੰਸਲਟੈਂਸੀ ਕਰਨਾ ਜਾਂ ਇਹ ਜਿਹੜੇ ਇੰਡਸਟਰੀ ਚ ਆਉਣਾ ਹੈਗਾ, ਤੁਸੀਂ ਬੱਚੇ ਦੇ ਫਿਊਚਰ ਹੈਗਾ।
ਹੂੰ ਬਿਲਕੁਲ, ਮਤਲਬ ਇਹ ਵੀ ਬਹੁਤ ਵੱਡਾ ਸਵਾਲ ਹੈ ਕਿ ਅੱਜ ਦੇ ਏਜੰਟਸ ਨੇ ਨਾ, ਕਈ ਏਜੰਟ ਇੱਦਾਂ ਦੇ ਨੇ, ਸਿਰਫ ਇਹ ਸੋਚ ਕੇ ਬੈਠੇ ਨੇ ਬਾਹਰ ਪਹੁੰਚਾ ਦੇਣਾ, ਤੇ ਬੱਚੇ ਤੇ ਮਾਪੇ ਵੀ ਬਸ ਇਹੀ ਕਹਿੰਦੇ ਨੇ ਵੀ ਸਾਡਾ ਬੱਚਾ ਕਿਸੇ ਤਰੀਕੇ ਬਾਹਰ ਪਹੁੰਚ ਜਾਏ, ਭਾਵੇਂ ਜਿਹੜਾ ਮਰਜ਼ੀ ਤਰੀਕਾ ਹੋਵੇ, ਤੇ ਭਾਵੇਂ ਉੱਥੋਂ ਫਿਰ ਕਈ ਸਾਲਾਂ ਬਾਅਦ ਵਾਪਸ ਹੀ ਕਿਉਂ ਨਾ ਆਉਣਾ ਪੈ ਜਾਵੇ।
ਜੀ। ਬਿਲਕੁਲ, ਤੁਸੀਂ ਸ਼ਬਦ ਯੂਜ਼ ਕੀਤਾ ਏਜੰਟ, ਮੈਂ ਏਜੰਟ ਨਹੀਂ, ਅਸੀਂ ਏਜੰਟ ਨਹੀਂ ਹੈ, we are education consultants, ਲੋਕਾਂ ਨੂੰ ਗਾਈਡ ਦੇਣ ਵਾਲੇ ਹਾਂ।
ਜੀ ਹੂੰ
It's a difference between education consultant and agents.
ਹੂੰ
ਅਸੀਂ ਕੰਸਲਟੈਂਟ ਹਾਂ, ਵੀ ਆਰ ਪ੍ਰਾਊਡ ਕਿ ਵੀ ਆਰ ਕੰਸਲਟੈਂਟਸ, ਤੇ ਇਹ ਇੱਕ ਵੱਖਰੀ ਕਲਾਸ ਹੈ ਜਿਹੜੀ ਮੈਂ ਇੰਡਸਟਰੀ ਨੂੰ ਕੰਮ ਕਰਦੇ ਵਾਂ।
ਜੀ
ਸਾਡੀਆਂ ਦੋ ਐਸੋਸੀਏਸ਼ਨ, ਇੱਕ ਇੰਡੀਆ ਲੈਵਲ ਦੀ ਨੇ, Association of Australian Education Representative in India, ਮੈਂ ਉਹਦਾ ਮੈਂਬਰ ਹਾਂ।
ਹੂੰ
ਇੱਕ ਸਾਡੀ ਪੰਜਾਬ ਦੇ ਵਿੱਚ ਅਕੋਸ ਹੈਗੀ, Association of Consultant for Overseas Studies। ਇਹ ਉਹ ਲੋਕ ਨੇ ਜਿਨ੍ਹਾਂ ਨੇ ਪੰਜਾਬ ਦਾ ਭਵਿੱਖ ਚੇਂਜ ਕੀਤਾ, ਪੜ੍ਹਿਆ ਲਿਖਿਆ ਲੋਕਾਂ ਨੂੰ ਨਾਨ ਰੈਜ਼ੀਡੈਂਟ ਇੰਡੀਅਨ ਬਣਾਉਣ ਵਿੱਚ ਮਦਦ ਕੀਤੀ।
ਹੂੰ
ਮਤਲਬ ਮੈਂ ਇਹ ਗੱਲ ਦਾ ਪ੍ਰਾਊਡ ਮਹਿਸੂਸ ਕਰਦਾ, ਜਿਹੜੇ ਕੰਮ ਸਰਕਾਰਾਂ ਨਹੀਂ ਕਰ ਸਕਦੀਆਂ ਉਹ ਸਾਡੀ ਇੰਡਸਟਰੀ ਨੇ ਕਰਕੇ ਦੱਸਿਆ।
ਜੀ
ਕਿੰਨੇ ਯੂਥ ਨੂੰ ਹਰ ਸਾਲ ਬਾਹਰ ਭੇਜਦਾ, ਅਦਰਵਾਈਜ਼ ਉਹ ਬੱਚਾ ਇੱਥੇ ਬੈਠ ਕੇ ਅਨਇੰਪਲਾਈਡ ਹੋਣਾ ਸੀ, ਸਰਕਾਰ ਉੱਤੇ ਪ੍ਰੋਬਲਮ ਆਉਣੀ ਸੀਗੀ ਵੀ ਇੰਨੇ ਬੱਚੇ ਅਨਇੰਪਲਾਈਡ ਨੇ, ਉਹ ਚਲੇ ਗਏ, ਉਹ ਅਰਨਿੰਗ ਹੈਂਡ ਬਣ ਗਏ, ਉਹ ਨਸ਼ਿਆਂ ਤੋਂ ਬਚ ਗਏ, ਉਹ ਗਲਤ ਰਸਤਿਆਂ ਤੋਂ ਬਚ ਗਏ।
ਜੀ ਹੂੰ ਜੀ ਹੂੰ
ਬਹੁਤ ਵੱਡਾ ਐਜੂਕੇਸ਼ਨ ਕੰਸਲਟੈਂਟ ਨੇ ਰੋਲ ਅਦਾ ਕੀਤਾ ਪੂਰੇ ਇੰਡੀਆ 'ਚ, ਨਾਟ ਇਨ ਪੰਜਾਬ, ਪੂਰੀ ਇੰਡੀਆ ਦੇ ਵਿੱਚ ਕੀਤਾ ਹੈ।
ਹੂੰ
ਤੇ ਇਸ ਕਰਕੇ ਜੇ ਤੁਸੀਂ ਸਟੂਡੈਂਟ ਵੇਸਟ ਨਹੀਂ, ਐਜੂਕੇਸ਼ਨ ਵੇਸਟ ਨਹੀਂ ਕਹਿੰਦਾ, ਜੇ ਤੁਸੀਂ ਐਜੂਕੇਸ਼ਨ ਲੈਣ ਵਾਸਤੇ ਫੋਰਨ ਜਾਣਾ ਚਾਹੁੰਦੇ ਹੋ, you have to consult, ਬਹੁਤ ਅੱਛੇ ਕਿਸੇ ਕੰਸਲਟੈਂਟ ਨੂੰ ਤੁਹਾਨੂੰ ਮਿਲਣਾ ਚਾਹੀਦਾ, ਉਹਦੇ ਟੈਸਟੀਮੋਨੀਅਲ ਦੇਖਣਾ ਚਾਹੀਦਾ, ਉਹਦਾ ਐਕਸਪੀਰੀਅੰਸ ਦੇਖਣਾ ਚਾਹੀਦਾ, ਫਿਰ ਆਪਣੇ ਬੱਚੇ ਦਾ ਫਿਊਚਰ ਉਹਦੇ ਹੱਥ ਵਿੱਚ ਦਿਓ ਜਾ ਕੇ।
ਹੂੰ ਹੂੰ ਕਮਲ ਜੀ, ਤੁਹਾਡੇ ਨਾਲ ਗੱਲਬਾਤ ਕਰਦੇ ਤੁਸੀਂ ਇੱਕ ਇਹ ਵੀ ਜ਼ਿਕਰ ਕੀਤਾ ਸੀ ਕਿ ਕਈ ਕੰਟਰੀਆਂ ਬੈਠੀਆਂ ਨੇ ਜਿਹੜੀਆਂ Free 'ਚ ਵੀ ਬੱਚਿਆਂ ਨੂੰ ਪੜ੍ਹਾਈ ਦੇਣ ਨੂੰ ਤਿਆਰ ਨੇ, ਪਰ ਸਿਰਫ ਇਹ ਹੈ ਕਿ ਬੱਚਿਆਂ ਕੋਲ ਸਹੀ ਤਰੀਕਾ ਹੋਣਾ ਚਾਹੀਦਾ, ਬੱਚਾ ਲਗਨ ਵਾਲਾ ਹੋਣਾ ਚਾਹੀਦਾ। ਕੰਟਰੀਆਂ ਤਾਂ ਉਹ ਵੀ ਬੈਠੀਆਂ ਨੇ।
ਬਿਲਕੁਲ ਜੀ। ਇਹ ਅਸਲ 'ਚ ਨਾ ਜਿਹੜਾ ਫੋਰਨ ਐਜੂਕੇਸ਼ਨ ਦਾ ਸਿਸਟਮ ਉੱਨੀ ਸੌ ਚਾਲੀ ਸੈਕੰਡ ਵਰਲਡ ਵਾਰ ਤੋਂ ਬਾਅਦ ਸ਼ੁਰੂ ਕੀਤਾ, ਯੂਰਪ ਨੇ ਸ਼ੁਰੂ ਕੀਤਾ ਸੀਗਾ। ਉਹਨਾਂ ਨੇ ਚੰਗੇ ਇੰਟੈਲੀਜੈਂਟ ਲੋਕਾਂ ਨੂੰ ਯੂਰਪ ਦੇ ਵਿੱਚ ਬੁਲਾ ਕੇ ਫ੍ਰੀ ਐਜੂਕੇਸ਼ਨ ਦੇਣੀ ਸ਼ੁਰੂ ਕੀਤੀ ਸੀ।
ਹੂੰ
ਹੌਲੀ ਹੌਲੀ ਚੱਲਦਾ ਗਿਆ, ਚੱਲਦਾ ਗਿਆ, ਮਤਲਬ ਓਵਰ ਇਹ ਹਾਲ ਆ ਕਿ ਹੁਣ ਕੁਝ ਕੰਟਰੀ ਨੇ ਐਜੂਕੇਸ਼ਨ ਨੂੰ ਸੇਲ ਕਰਨਾ ਸ਼ੁਰੂ ਕਰਤਾ।
ਜੀ।
ਅਦਰਵਾਈਜ਼ ਬਹੁਤ ਸਾਰੀਆਂ ਯੂਨੀਵਰਸਿਟੀਜ਼ ਅੱਜ ਵੀ ਹੈਗੀਆਂ, ਮੈਂ ਜਰਮਨ ਬਹੁਤ ਜਾਂਦਾ ਹੈਗਾ, ਇਟਲੀ ਦੇ ਵਿੱਚ ਹੈਗੀਆਂ ਨੇ, ਆਇਰਲੈਂਡ ਦੀਆਂ ਯੂਨੀਵਰਸਿਟੀਜ਼ ਹੈਗੀਆਂ।
ਹੂੰ
ਜੇ ਬੱਚਾ ਡਿਜ਼ਰਵਿੰਗ ਹੈਗਾ ਤਾਂ ਉਹਨੂੰ ਫ੍ਰੀ ਐਜੂਕੇਸ਼ਨ ਮਿਲਦੀ ਹੈ। ਜਰਮਨ ਲੈਂਗੁਏਜ ਦੇ ਵਿੱਚ ਸਤਾਨਵੇਂ ਪਰਸੈਂਟ ਜਿਹੜੀਆਂ ਜਰਮਨ ਇੰਗਲਿਸ਼ ਲੈਂਗੁਏਜ ਪੜ੍ਹਾਉਂਦੀਆਂ ਨੇ।
ਹੂੰ
ਬੱਚਾ ਨੌਂ ਮਹੀਨੇ ਦਾ ਲੈਂਗੁਏਜ ਪ੍ਰੋਗਰਾਮ ਕਰ ਲੈਂਦਾ, ਉਦੋਂ ਫ੍ਰੀ ਆਫ ਕਾਸਟ ਸਾਰੀ ਐਜੂਕੇਸ਼ਨ ਲੈ ਸਕਦਾ। ਸਿਮਿਲਰਲੀ ਇਟਲੀ ਦੇ ਵਿੱਚ ਬਹੁਤ ਸਾਰੀਆਂ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਹੈਗੀਆਂ ਨੇ, ਉਹ ਦਿੰਦੀਆਂ ਨੇ ਤੇ ਬਹੁਤ ਅੱਛੇ ਸਕੋਪ ਨੇ।
ਹੂੰ
ਪਰ ਤੁਸੀਂ ਕਰਦੇ ਕੀ ਹੈ ਜੀ, ਬੱਚੇ ਨੇ ਪਲੱਸ ਟੂ ਕੀਤੀ, ਪੇਰੈਂਟਸ ਨੇ ਡਾਕੂਮੈਂਟ ਚੱਕੇ, ਚੱਕ ਕੇ ਆ ਕਿਸੇ ਨੂੰ ਭੇਜਤੇ ਜੀ ਇਹਨੂੰ ਬਾਹਰ ਭੇਜ ਦਿਓ।
ਹੂੰ ਜੀ।
ਅਠਾਰਾਂ ਸਾਲ ਦਾ ਬੱਚਾ ਬਾਹਰ ਜਾਂਦਾ, ਉਹਨੇ ਆਪਣੀ ਖਾਣੇ ਦੇ ਪੈਸੇ ਵੀ ਕਮਾਉਣੇ ਨੇ, ਟਿਊਸ਼ਨ ਫੀਸ ਵੀ ਕੱਢਣੀ ਹੈਗੀ, ਰਹਿਣ ਦਾ ਖਰਚਾ ਵੀ ਕੱਢਣਾ।
ਹੂੰ
ਪੇਰੈਂਟਸ ਵੀ ਐਕਸਪੈਕਟ ਕਰਦੇ ਕਿ ਸਾਨੂੰ ਹੋਰ ਉਹ ਪੈਸੇ ਭੇਜੇ।
ਜੀ।
ਗਲਤ ਕਰਦੇ ਹੋ। ਇੰਡੀਆ 'ਚ ਤੁਸੀਂ ਬੱਚੇ ਨੂੰ ਸਕੂ- ਚੰਗੇ ਸਕੂਲ 'ਚ ਬਹੁਤ ਪੈਸੇ ਲਾ ਕੇ ਪੜ੍ਹਾਉਂਦੇ ਹੋ, ਜਦੋਂ ਬਾਹਰ ਭੇਜਣ ਫਿਰ ਸੋਚਦੇ ਵੀ ਛੇ ਮਹੀਨੇ ਬਾਅਦ ਪੈਸੇ ਆਉਣੇ ਸ਼ੁਰੂ ਕਰ।
ਹੂੰ ਹੂੰ
ਪੇਰੈਂਟਸ ਨੂੰ ਵੀ ਥੋੜ੍ਹਾ ਜਿਹਾ ਸਬਰ ਰੱਖਣਾ ਚਾਹੀਦਾ ਇਸ ਮਾਮਲੇ ਦੇ ਵਿੱਚ।
ਸ਼ਾਇਦ ਇਹੀ ਰੀਜ਼ਨ ਹੈ ਕਿ ਬਾਹਰ ਦੇ ਜਦੋਂ ਬੱਚੇ ਜਾਂਦੇ ਨੇ, ਅਸੀਂ ਦੇਖਦੇ ਹਾਂ ਵੀ ਕਈ ਬਹੁਤ ਜ਼ਿਆਦਾ ਮਾਮਲੇ ਵੱਧ ਗਏ ਕਿ ਉਹਦੇ ਬੱਚੇ ਡੈਥ ਹੋ ਰਹੀ ਹੈ, ਕਈਆਂ ਨੂੰ ਹਾਰਟ ਅਟੈਕ ਆ ਰਿਹਾ ਹੈ। ਤਾਂ ਮੇਬੀ ਸਟ੍ਰੈਸ ਵੀ ਹੈ, ਕਿਉਂਕਿ ਫੈਮਿਲੀ ਇੱਥੋਂ ਭੇਜਦੀ ਹੈ, ਤਾਂ ਕਿਤੇ ਨਾ ਕਿਤੇ ਪੇਰੈਂਟਸ ਨੂੰ ਵੀ ਸੋਚਣ ਦੀ ਜ਼ਰੂਰਤ ਹੈ ਕਿ ਇੱਥੋਂ ਜੇ ਬੱਚਾ ਭੇਜਿਆ ਹੈ ਤੇ ਅਸੀਂ ਉਹਨੂੰ ਅਗਲੇ ਮਹੀਨੇ ਹੀ ਕਹਿ ਦਈਏ ਵੀ ਹਾਂਜੀ, ਹੁਣ ਸਾਨੂੰ ਡਾਲਰ ਭੇਜਣੇ ਸ਼ੁਰੂ ਕਰ ਦੇਵੇ, ਤਾਂ ਉਹ ਬੱਚੇ ਲਈ ਵੀ ਬਹੁਤ ਔਖਾ, ਕਿਉਂਕਿ ਇੱਕ ਦੇਸ਼ ਛੱਡ ਕੇ ਉਹਨੇ ਦੂਜੇ ਦੇਸ਼ ਦੇ ਵਿੱਚ ਜਾਣਾ, ਸੈਟਲ ਹੋਣਾ ਉੱਥੇ।
ਬਿਲਕੁਲ ਬਿਲਕੁਲ ਜਾਣਾ, ਬਿਲਕੁਲ ਬਿਲਕੁਲ ਬਿਲਕੁਲ। ਪੇਰੈਂਟਸ ਤੇ ਬੱਚੇ ਦੀ ਉਮਰ 'ਚ ਵੀਹ ਪੱਚੀ ਸਾਲ ਦਾ ਫਰਕ ਹੈ। ਪੇਰੈਂਟਸ ਦੀ ਉਮਰ ਪੰਤਾਲੀ ਸਾਲ ਦੀ ਹੈ, ਬੱਚਾ ਅਠਾਰਾਂ ਸਾਲ ਦਾ। ਉਹਨੇ ਪੰਤਾਲੀ ਸਾਲ 'ਚ ਬਹੁਤ ਕੁਝ ਸਹਿਣ ਕਰ ਲਿਆ, ਅਪ ਡਾਊਨ ਦੇਖ ਲਿਆ।
ਜੀ
ਅਠਾਰਾਂ ਸਾਲ ਦੇ ਬੱਚੇ ਤੇ ਸਟ੍ਰੈਸ ਪਾ ਦਿਓਗੇ, ਆ ਨਵੀਂ ਜਨਰੇਸ਼ਨ ਦਾ ਬਿਲਕੁਲ ਨਹੀਂ ਸਹਿਣ ਕਰ ਸਕਦੇ।
ਜੀ।
ਇਸ ਕਰਕੇ ਪੇਰੈਂਟਸ ਨੂੰ ਸੋਚਣਾ ਚਾਹੀਦਾ ਕਿ ਮੇਰਾ ਬੱਚਾ ਬਾਹਰ ਜਾ ਕੇ ਸੈਟਲ ਹੋ ਜਾਊਗਾ। ਜ਼ਰੂਰੀ ਨਹੀਂ ਕਿ ਪਲੱਸ ਟੂ ਕਰਕੇ ਭੇਜੋ, ਉਹਨੂੰ ਗ੍ਰੈਜੂਏਟ ਹੋਣ ਦਿਓ। ਗ੍ਰੈਜੂਏਟ ਹੋਣ ਤੋਂ ਬਾਅਦ ਜੇ ਉਹ ਦੋ ਸਾਲ ਦਾ ਐਕਸਪੀਰੀਅੰਸ ਹੈਗਾ, ਉਹਨੂੰ ਉਹ ਕਰਨ ਦਿਓ।
ਹੂੰ
ਮਤਲਬ ਜਦੋਂ ਬਾਈ, ਤੇਈ, ਚੌਵੀ, ਪੱਚੀ ਸਾਲ ਦਾ ਬੱਚਾ ਹੋ ਜਾਂਦਾ, ਫਿਰ ਉਹਨੂੰ ਭੇਜ ਲਓ। ਜ਼ਰੂਰੀ ਥੋੜ੍ਹਾ ਤੁਹਾਡੇ ਸਿਰ ਤੇ ਆਰਾ ਰੱਖਿਆ ਵੀ ਪਲੱਸ ਟੂ ਕਰਕੇ ਭੇਜ ਦਿਓ ਤੁਸੀਂ ਉਹਨੂੰ ਬੱਚੇ ਨੂੰ।
ਜੀ।
ਜੀ
ਸਕਿੱਲਸ ਬਹੁਤ ਜ਼ਰੂਰੀ ਹੈ ਅੱਜ ਦੇ ਟਾਈਮ ਦੇ ਵਿੱਚ, ਕਿਉਂਕਿ ਬੱਚਾ ਇੱਥੋਂ ਜਾਂਦਾ ਹੈ, ਜੇ ਕੋਈ ਸਕਿੱਲ ਲੈ ਕੇ ਜਾਵੇ ਤਾਂ ਉੱਥੇ ਜਾ ਕੇ ਜ਼ਰੂਰ ਆਪਣੀ ਅਰਨਿੰਗ ਵੀ ਵਧੀਆ ਕਰ ਸਕਦਾ।
ਬਿਲਕੁਲ ਜੀ। ਕਿਸੇ ਵੀ ਕੰਟਰੀ ਚਲਾ ਜਾਓ, ਪਲੰਬਰ ਦੀ ਲੋੜ ਹੈ, ਕਾਰਪੈਂਟਰ ਦੀ ਲੋੜ ਹੈ, ਮੈਸਨ ਦੀ ਲੋੜ ਹੈ, ਮੋਟਰ ਮਕੈਨਿਕ ਦੀ ਲੋੜ ਹੈਗੀ ਹੈ, ਕੰਪਿਊਟਰ ਰਿਪੇਅਰ ਕਰਨ ਵਾਲੇ ਦੀ ਲੋੜ ਹੈ, I T professional ਦੀ ਲੋੜ ਹੈ।
ਹੂੰ
ਰਾਹ ਬੱਚਾ ਨਹੀਂ ਜਾਣਾ ਚਾਹੀਦਾ। ਮੈਂ ਕਹਿੰਦਾ ਲੇਟ ਕਰ ਲਓ ਬੱਚੇ ਨੂੰ ਭੇਜਣ ਵਾਸਤੇ, ਉਹ ਉਹ ਕੁਛ ਨਾ ਕੁਛ ਸਿੱਖ ਕੇ ਜਾਵੇ।
ਹੂੰ
ਉਹ ਤੁਹਾਡੇ ਹੱਥ ਸਕਿੱਲ ਹੋਣਾ ਚਾਹੀਦਾ। ਉਹ ਤੁਸੀਂ ਦੇਖਿਆ ਨਾ, ਬਹੁਤ ਸਾਰੇ ਐਕਸੀਡੈਂਟ ਹੁੰਦੇ ਨੇ, ਬੱਚਾ ਅਠਾਰਾਂ ਵੀਹ ਸਾਲ ਦਾ ਲਾਇਸੈਂਸ ਲੈ ਕੇ ਵੱਡਾ ਸਾਰਾ ਟਰੱਕ ਦੇ ਦਿੰਦੇ ਨੇ, ਉਹਨੇ ਕਦੇ ਚਲਾਇਆ ਨਹੀਂ ਗਾ, ਛੋਟੀ ਗੱਡੀ ਨਹੀਂ ਉਹਨੇ ਚਲਾਈ, ਉਹ ਟਰੱਕ ਚਲਾਉਣ ਲੱਗ ਪੈਂਦਾ, ਉਹਦੀ ਪ੍ਰੋਬਲਮ ਹੋਣ ਲੱਗ ਪੈਂਦੀ ਹੈ।
ਹੂੰ
ਪਾਣੀ 'ਚ ਡੁੱਬ ਕੇ ਬੱਚਿਆਂ ਦੀਆਂ ਮੌਤਾਂ ਹੋਈਆਂ।
ਜੀ।
ਇੱਥੇ ਪੰਜਾਬ ਦੇ ਨੇੜੇ ਤੇੜੇ ਕਿਤੇ ਸਮੁੰਦਰ ਨਹੀਂ, ਉਹਨੂੰ ਸਵਿਮਿੰਗ ਦਾ ਐਕਸਪੀਰੀਅੰਸ ਨਹੀਂ ਹੈਗਾ, ਡੂੰਘੇ ਪਾਣੀ 'ਚ ਚਲੇ ਜਾਂਦੇ ਨੇ, ਉਹ ਪ੍ਰੋਬਲਮ ਹੁੰਦੀਆਂ ਨੇ।
ਹੂੰ
ਇਹ ਇਕੱਲਾ ਜਿਹੜਾ ਕੰਸਲਟੈਂਟ ਹੈ, ਉਹਦੀ ਡਿਊਟੀਆਂ ਇਹ ਬਣਦੀਆਂ ਨੇ ਕਿ ਉਹਨੂੰ ਸਾਰਾ ਕੁਝ ਦੱਸ ਕੇ ਭੇਜੇ। ਪੇਰੈਂਟਸ ਨੂੰ ਵੀ ਉਹਦੇ ਨਾਲ ਇਨ ਟੱਚ ਹੋਣਾ ਚਾਹੀਦਾ। ਕਈ ਦੇਖਿਆ ਕਿ ਬੱਚੇ ਨੂੰ ਬਾਹਰ ਭੇਜਣ ਤੋਂ ਬਾਅਦ ਪੇਰੈਂਟਸ ਉਹਦੇ ਨਾਲ ਕਨੈਕਸ਼ਨ ਵੀ ਨਹੀਂ ਜ਼ਿਆਦਾ ਰੱਖਦੇ, ਬੱਚਾ ਵੀ ਨਹੀਂ ਰੱਖਦਾ।
ਹੂੰ
ਪੇਰੈਂਟਸ ਨੂੰ ਉਹਦੇ ਪਿੱਛੇ ਨਿਗਾਹ ਰੱਖਣੀ ਚਾਹੀਦੀ ਹੈਗੀ ਹੈ। ਜਾਣ ਤੋਂ ਪਹਿਲਾਂ ਸੌ ਵਾਰੀ ਸੋਚ ਲੈਣਾ ਚਾਹੀਦਾ।
ਹੂੰ
ਕਈ ਵਾਰੀ ਪੇਰੈਂਟਸ ਕਹਿੰਦੇ ਸੀ ਕਰਜ਼ਾ ਚੱਕ ਕੇ ਭੇਜਣ ਲੱਗੇ। ਮੈਂ ਕਿਹਾ ਜੇ ਕਰਜ਼ਾ ਚੱਕ ਕੇ ਭੇਜਣਾ, ਬਿਲਕੁਲ ਨਾ ਭੇਜੋ।
ਹੂੰ
ਤੁਹਾਡੀ ਫਾਈਨੈਂਸ਼ੀਅਲ ਕੰਡੀਸ਼ਨ ਠੀਕ ਹੈ, ਤੁਸੀਂ ਅਫੋਰਡ ਕਰ ਸਕਦੇ ਹੋ, ਫੇਰ ਹੀ ਭੇਜੋ। ਕਰਜ਼ਾ ਚੱਕ ਕੇ ਭੇਜੋਗੇ, ਬੱਚੇ ਦੇ ਉੱਤੇ ਜਾਂਦੇ ਸਟ੍ਰੈਸ ਪੈ ਜਾਊਗਾ ਕਿ ਮੈਨੂੰ ਪੈਸੇ ਕਮਾ ਕੇ ਦਿਓ, ਤਾਂ ਕਿੱਥੋਂ ਪੋਸੀਬਲ ਹੈਗਾ ਵਾ? ਤੇ ਥੋੜ੍ਹਾ ਜਿਹਾ ਸੋਚ ਵਿਚਾਰ ਕੇ ਸਾਨੂੰ, ਜਿੰਨੇ ਵੀ ਅਸੀਂ ਬੁੱਧੀਜੀਵੀ ਹਾਂ, ਜਿੰਨੇ ਐਜੂਕੇਸ਼ਨ ਇੰਡਸਟਰੀ 'ਚ ਕੰਮ ਕਰਨ ਵਾਲੇ ਲੋਕ ਹੈ, ਪੇਰੈਂਟਸ ਨੂੰ ਬਹੁਤ ਸੋਚਣਾ ਚਾਹੀਦਾ ਨਵੀਂ ਜਨਰੇਸ਼ਨ ਨੂੰ ਕਿੱਦਾਂ ਹੈਂਡਲ ਕਰਨਾ। ਬਹੁਤ ਪੋਟੈਂਸ਼ੀਅਲ ਹੈ ਇਹਨਾਂ ਬੱਚਿਆਂ ਕੋਲੇ, ਬਹੁਤ ਅੱਛੇ ਨੇ, ਬਹੁਤ ਕੁਝ ਕਰ ਸਕਦੇ ਨੇ, ਬਸ ਡਾਇਰੈਕਸ਼ਨ ਸਹੀ ਮਿਲ ਜਾਵੇ ਤੇ ਸਭ ਕੁਝ ਹੀ ਹੋ ਸਕਦਾ ਜੀ।
ਹੂੰ ਕਮਲ ਜੀ, ਬੱਚਾ ਇੱਥੋਂ ਜਾਂਦਾ, ਕਿਸੇ ਵੀ ਕੰਪਨੀ, ਕਿਸੇ ਵੀ Immigration ਕੰਪਨੀ ਦੇ ਵਿੱਚ, ਕਿਸੇ ਵੀ ਕੰਸਲਟੈਂਟ ਦੇ ਕੋਲ ਜਾਂਦਾ, ਤਾਂ ਕਈ ਤਾਂ ਇੱਦਾਂ ਹੈ ਕਿ ਸਿਰਫ ਉਹਦੀ ਪ੍ਰੋਫਾਈਲ ਦੇਖੀ ਤੇ ਉਹਨੂੰ ਸਿਰਫ ਉਹ ਕੋਰਸ ਜਾਂ ਉਹ ਡਿਪਲੋਮਾ ਉਹਨੂੰ ਦੱਸਣਗੇ ਵੀ ਜਿਹਦੇ ਨਾਲ ਈਜ਼ੀਲੀ ਉੱਥੇ ਉਹਨੂੰ ਪੀ ਆਰ ਮਿਲ ਜਾਏ। ਪਰ ਇਹ ਹੈ ਕਿ ਬੱਚਾ ਇੱਥੋਂ ਕੀ, ਉਹਦੀ ਬੈਕਗਰਾਉਂਡ ਸਟੱਡੀ ਕੀ ਹੈ, ਉੱਥੇ ਜਾ ਕੇ ਉਹ ਕੀ ਕਰਨਾ ਚਾਹੁੰਦਾ, ਸੋ ਬੱਚੇ ਨੂੰ ਵੀ ਪ੍ਰੋਪਰ ਇਸ ਦੇ ਲਈ ਗਾਈਡੈਂਸ ਹੋਣੀ ਚਾਹੀਦੀ ਹੈ।
ਬਹੁਤ ਜ਼ਰੂਰੀ ਹੈ ਜੀ। ਜਦੋਂ ਮੈਂ ਸਕੂਲਾਂ 'ਚ ਤੁਸੀਂ ਦੇਖਿਆ ਨਾ, ਬੱਚੇ, ਮਾਂ ਬੱਚੇ ਦੇ ਨਾਲ ਜੁੜੀ ਰਹਿੰਦੀ ਹੈ ਚੌਥੀ ਪੰਜਵੀਂ ਕਲਾਸ ਤੱਕ, ਕਿਹੜਾ ਸਿਲੇਬਸ ਕੀਤਾ ਟੀਚਰ ਨਾਲ।
ਹੂੰ ਜੀ ਜੀ।
ਇਹੀ ਕੁਝ ਅੱਗੇ ਵਾਸਤੇ ਹੈਗਾ। ਪੇਰੈਂਟਸ ਨੂੰ ਜੇ ਉਹਨਾਂ ਨੂੰ ਆਪਣੀ ਇਨਫੋਰਮੇਸ਼ਨ ਹੈਗੀ, ਆਪਣੀ ਜਾਣਕਾਰੀ, ਕਿਸੇ ਹੋਰ ਦੀ ਪੜ੍ਹੇ ਲਿਖੇ ਦੀ ਸਲਾਹ ਲੈ ਲੈਣ। ਕਿਹੜੇ ਕੰਟੈਂਟ ਅਸੀਂ ਬੱਚੇ ਨੂੰ ਸਾਹਮਣੇ ਬਿਠਾ ਕੇ ਪੁੱਛਦੇ ਹਾਂ ਕਿ ਵੀ ਪੇਰੈਂਟਸ ਕਹਿੰਦਾ ਜੀ ਆਹ ਪ੍ਰੋਫਾਈਲ, ਮੈਂ ਕਿ ਨਹੀਂ, ਬੱਚੇ ਨੂੰ ਮਿਲਾਓ, ਉਹਦੇ 'ਚੋਂ ਪਤਾ ਲੱਗਦਾ।
ਹੂੰ
ਉਹ ਕਹਿੰਦੇ ਜੀ ਇਹਨੂੰ ਬਿਜ਼ਨਸ ਵਾਸਤੇ ਭੇਜਣਾ ਚਾਹੁੰਦੇ ਆ, ਬੱਚਾ ਕਹਿੰਦਾ ਮੇਰਾ ਹੌਸਪੀਟੈਲਿਟੀ 'ਚ ਇੰਟਰਸਟ ਹੈਗਾ, ਫਿਰ ਕਿਉਂ ਨਾ ਉਹਨੂੰ 'ਚ ਭੇਜਿਆ ਜਾਵੇ?
ਜੀ।
ਔਰ ਜਿਹਦੇ 'ਚ ਉਹਦਾ ਸ਼ੌਕ ਹੋਇਆ, ਉਹਨੂੰ ਭੇਜ ਦਿਓ, ਉਹਦੇ 'ਚ ਉਹ ਕਾਮਯਾਬ ਹੋ ਜਾਊਗਾ। ਤੇ ਇਹ ਵਿਚਾਰਨ ਵਾਲੀ ਹੈ ਕਿਹੜਾ ਕੋਰਸ ਦੇਣਾ, ਕਿਹੜਾ ਕੰਟਰੀ ਦੇਣਾ ਉਹਨੂੰ, ਪੇਰੈਂਟਸ ਦੀ ਫਾਈਨੈਂਸ਼ੀਅਲ ਕੰਡੀਸ਼ਨ ਕੀ ਹੈ, ਕਿ ਉਹ ਅਫੋਰਡ ਕਰ ਸਕਦੇ ਹੈ ਕਿ ਨਹੀਂ ਕਰ ਸਕਦੇ। ਪੇਰੈਂਟਸ ਨੂੰ ਇਹ ਤਾਂ ਬਿਲਕੁਲ ਨਹੀਂ ਸੋਚਣਾ ਚਾਹੀਦਾ ਕਿ ਮੇਰਾ ਬੱਚਾ ਜਾਂਦਾ ਹੀ ਮੈਨੂੰ ਪੈਸੇ ਕਮਾਉਣ ਲਾ ਦੂਗਾ। ਦੋ ਤਿੰਨ ਸਾਲ ਦੀ ਉਹਦੀ ਸਟੱਡੀ ਪੂਰੀ ਹੋਣ ਦਿਓ, ਵਰਕ ਪਰਮਿਟ ਤੇ ਆਏਗਾ, ਪੀ ਆਰ ਹੋਣ ਤੱਕ ਉਹਦੇ ਆਪਣੇ ਵੀ ਖਰਚੇ ਹੈਗੇ ਨੇ।
ਹੂੰ ਜੀ।
ਜਿੰਨਾ ਸਟ੍ਰੈਸ ਉਹਨੂੰ ਘੱਟ ਦਿਓਗੇ, ਤੇ ਇਹ ਤਾਂ ਦੋ ਤੋਂ ਲੈ ਕੇ ਤਿੰਨ ਪੰਜ ਸਾਲ ਤੱਕ ਦਾ ਟੋਟਲ ਟਾਈਮ ਹੈਗਾ।
ਹੂੰ
ਮਤਲਬ ਜੇ ਵੀਹ ਸਾਲ 'ਚ ਗਿਆ, ਪੱਚੀ ਸਾਲ ਅਗਲੇ ਉਮਰ ਉਹਨੇ ਪੈਸੇ ਹੀ ਕਮਾਉਣੇ ਨੇ, ਬਹੁਤ ਪੈਸੇ ਕਮਾ ਲੈਂਦੇ ਨੇ। ਚਾਲੀ ਪੰਤਾਲੀ ਸਾਲ ਦਾ ਇੰਨੇ ਪੈਸੇ ਕਮਾ ਲੈਂਦਾ, ਕਹਿਣ ਦੀ ਹੱਦ ਨਹੀਂ ਕਿ ਤੁਸੀਂ ਸੋਚ ਵੀ ਨਹੀਂ ਸਕਦੇ ਇੰਨੇ ਪੈਸੇ ਕਮਾ ਸਕਦੇ ਜੀ।
ਕਮਲ ਜੀ, ਜਿਹੜੇ ਲੋਕ ਜਿਵੇਂ ਜਰਮਨੀ ਦੀ ਗੱਲ ਕਰੀਏ ਜਾਂ ਕੈਨੇਡਾ, ਜਿਹੜੇ ਲੋਕ ਉੱਥੇ ਰਹਿੰਦੇ ਆ, ਉੱਥੇ ਜਿਹੜੇ ਡੈਲੀਗੇਟਸ ਨੇ ਉਹ ਉਸ ਕੰਟਰੀ ਨੂੰ, ਉੱਥੇ ਦੀਆਂ ਹਾਲਾਤਾਂ ਨੂੰ ਚੰਗੀ ਤਰ੍ਹਾਂ ਜਾਣਦੇ ਨੇ। ਆਪਣੇ ਜਿਹੜੇ ਬੱਚਿਆਂ ਨੇ ਇੱਥੋਂ ਜਾਣਾ, ਤਾਂ ਉਹਨਾਂ ਬੱਚਿਆਂ ਦੇ ਲਈ ਵੀ ਇੱਕ ਵੱਡੀ ਜਿਹੜੀ ਕਹਿ ਸਕਦੇ ਵੀ ਸਿਚੁਏਸ਼ਨ ਇੱਦਾਂ ਦੀ ਬਣ ਜਾਂਦੀ ਵੀ ਉੱਥੇ ਜਾ ਕੇ ਕਿੱਦਾਂ ਕੰਮ ਕਰਨਾ, ਕਿੱਦਾਂ ਪੜ੍ਹਾਈ ਕਰਨੀ ਹੈ, ਕੀ ਉੱਥੇ ਦਾ ਮਾਹੌਲ ਹੋਏਗਾ।
ਜੀ।
ਸੋ ਉਹਨਾਂ ਬੱਚਿਆਂ ਦੇ ਲਈ ਕੀ ਤੁਹਾਡੀ ਰਾਏ ਹੈ ਵੀ ਕੀ ਉਹਨਾਂ ਬੱਚਿਆਂ ਨੂੰ ਕਰਨਾ ਚਾਹੀਦਾ, ਕੀ ਤੁਹਾਡੀ ਸਲਾਹ ਹੈ?
ਪਹਿਲਾਂ ਤਾਂ ਜਦੋਂ ਮੈਂ ਇਸ ਇੰਡਸਟਰੀ 'ਚ ਆਇਆ ਤਾਂ ਮੇਰਾ ਇੱਕ ਦੋਸਤ ਸੀ ਆਸਟ੍ਰੇਲੀਅਨ, ਹੀ ਸੇਜ਼ ਕਿ "Mister Bhumbla, see Australia with Indian eyes." ਤੇ ਮੈਨੂੰ ਜਾ ਕੇ ਟਰੈਵਲ ਕਰਕੇ ਉੱਥੇ ਦੇਖਣ ਦਾ ਮੌਕਾ ਮਿਲਿਆ।
ਹੂੰ
ਫਿਰ ਮੈਂ ਹਰੇਕ ਕੰਟਰੀ 'ਚ ਗਿਆ, ਜਿਸ ਕਾਲਜ ਬੱਚੇ ਨੂੰ ਭੇਜਿਆ ਮੈਂ ਉੱਥੇ ਉਹਨੂੰ ਆਪ ਜਾ ਕੇ ਦੇਖ ਕੇ ਆਇਆ।
ਜੀ।
ਫਿਰ ਮੈਂ ਉੱਥੋਂ ਦੇ ਡੈਲੀਗੇਟਸ ਨੂੰ ਇੱਥੇ ਬੁਲਾਇਆ, ਬੱਚਿਆਂ ਦੇ ਨਾਲ ਬਿਠਾਇਆ ਵੀ ਤੁਸੀਂ ਇਹਨੂੰ ਪੁੱਛੋ ਸਵਾਲ ਕੀ ਹੈ।
ਹੂੰ
ਮੈਂ ਤਾਂ ਜਾਂਦਾ ਵਾਂ, ਘੁੰਮ ਕੇ ਆ ਜਾਂਦਾ, ਜਿਹੜਾ ਬੰਦਾ ਉੱਥੇ ਜੰਮਿਆ ਪਲਿਆ, ਉੱਥੋਂ ਦੇ ਕਲਚਰ ਬਾਰੇ, ਉੱਥੋਂ ਦੇ ਸਿਸਟਮ ਬਾਰੇ ਉਹਨੂੰ ਮੇਰੇ ਤੋਂ ਵੀ ਜ਼ਿਆਦਾ ਪਤਾ ਵਾ।
ਹੂੰ ਹੂੰ
ਤੇ ਮੈਂ ਲਿਆ ਕੇ ਬਹੁਤ ਸਾਰੀਆਂ ਕੰਟਰੀਆਂ ਦੇ ਲੋਕਾਂ ਨੂੰ ਬੱਚਿਆਂ ਦੇ ਨਾਲ ਰੂਬਰੂ ਕਰਾਉਂਦਾ ਵੀ ਤੁਸੀਂ ਇਹਨੂੰ ਮਿਲੋ, ਪੇਰੈਂਟਸ ਉਹਨੂੰ ਮਿਲਣ, ਤਾਂ ਕਿ ਪਤਾ ਲੱਗ ਜਾਵੇ। ਇੱਥੇ ਬੈਠੇ ਅਸੀਂ ਸੁਪਨੇ ਹੋਰ ਦਿਖਾਈ ਜਾਈਏ, ਪ੍ਰੈਕਟੀਕਲੀ ਕੋਈ ਹੋਰ ਗੱਲ ਹੋਵੇ।
ਜੀ। ਹੂੰ
ਤੇ ਇਹਨੂੰ ਮੈਂ ਟਰਾਂਸਪੇਰੈਂਸੀ ਲਿਆਉਣਾ ਚਾਹੁੰਦਾ ਹੈਗਾ ਵੀ ਲੋਕਾਂ ਦੇ ਰੂਬਰੂ ਹੋਣ, ਫੋਰਨ ਕੰਟਰੀ ਡੈਲੀਗੇਟਸ ਖੁਦ ਆਉਣ, ਜਾਂ ਜਿਹੜੇ ਸਾਡੇ ਲੋਕ ਵੀ ਇੰਡੀਆ ਤੋਂ ਬਾਹਰ ਜਾ ਕੇ ਉੱਥੇ ਕਾਫੀ ਸਾਲਾਂ ਤੋਂ ਰਹਿ ਗਏ ਨੇ, ਸਟੂਡੈਂਟ ਵੀਜ਼ਾ ਤੇ ਗਏ ਨੇ, ਉਹ ਡੈਲੀਗੇਟਸ ਬਣ ਗਏ ਨੇ, ਉਹ ਆ ਕੇ ਮਿਲਣ ਬੱਚਿਆਂ ਨੂੰ, ਤਾਂ ਫਸਟ ਹੈਂਡ ਇਨਫੋਰਮੇਸ਼ਨ, ਤੁਹਾਨੂੰ ਜਿਹੜੇ ਕੰਮ ਦਾ ਪਤਾ ਤੁਸੀਂ ਉਹਦੀ ਇਨਫੋਰਮੇਸ਼ਨ ਦੇ ਸਕਦੇ ਹੋ।
ਹੂੰ
ਇਸ
ਕਮਲ ਜੀ, ਕਈ ਬੱਚੇ ਨੇ ਹੁਣ ਲਗਨ ਹੈਗੀ ਹੈ, ਨੰਬਰ ਅੱਛੇ ਨੇ, ਪਰ ਜਦੋਂ ਇਨਕਮ ਸੋਰਸ ਨਹੀਂ ਹੈ ਜਾਂ ਪੈਸਾ ਨਹੀਂ ਹੈ, ਤਾਂ ਉਹਨਾਂ ਬੱਚਿਆਂ ਦੇ ਲਈ ਕਿਹੜੀਆਂ-ਕਿਹੜੀਆਂ ਯੂਨੀਵਰਸਿਟੀਜ਼ ਨੇ, ਕਿਹੜੀਆਂ ਕੰਟਰੀਆਂ ਨੇ ਜੋ ਸਕਾਲਰਸ਼ਿਪ ਪਲਾਨਸ ਵੀ ਲੈ ਕੇ ਆਈਆਂ ਨੇ?
ਬਹੁਤ ਸਾਰੀਆਂ ਯੂਨੀਵਰਸਿਟੀਜ਼ ਨੇ। ਬੱਚੇ ਦੀ ਪ੍ਰੋਫਾਈਲ ਕੀ ਹੈਗੀ ਹੈ, ਇੱਕ ਵਾਰੀ ਉਹਨੂੰ ਦੇਖਣਾ ਪਊਗਾ।
ਹੂੰ
ਮੈਂ ਇੱਕ ਇੱਥੇ ਕੰਮ ਕਰ ਰਿਹਾ, ਅਸੀਂ ਇੱਕ ਗਲੋਬਲ ਐਜੂਕੇਸ਼ਨ ਫੇਅਰ ਕਰ ਰਹੇ ਹਾਂ, ਉਹ ਅਸੀਂ ਯੂਨੀਵਰਸਿਟੀ ਦੇ ਡੈਲੀਗੇਟਸ ਨੂੰ ਲੈ ਕੇ ਆ ਰਹੇ ਹਾਂ ਤਾਂ ਕਿ ਬੱਚੇ ਦੀ ਕੁਆਰੀਜ਼, ਕਈ ਵਾਰੀ ਤੁਸੀਂ ਮੇਲ ਕਰਦੇ ਹੋ, ਆਉਣ ਤੱਕ ਬਹੁਤ ਲੰਬਾ ਟਾਈਮ, ਜਦ ਤੁਸੀਂ ਫਸਟ ਹੈਂਡ ਇਨਫੋਰਮੇਸ਼ਨ ਉਹਦੇ ਸਾਹਮਣੇ ਬੈਠ ਕੇ ਲੈ ਲੈਂਦੇ, ਫਿਰ ਉਹਨੂੰ ਪਤਾ ਲੱਗ ਜਾਂਦਾ ਵੀ ਆਹ ਯੂਨੀਵਰਸਿਟੀ ਮੈਨੂੰ ਫ੍ਰੀ ਆਫ ਕਾਸਟ ਦੇ ਰਹੀ ਹੈ।
ਜੀ।
ਇਹ ਵੀ ਨਹੀਂ ਕਿ ਸਾਰਾ ਕੁਝ ਫ੍ਰੀ ਆਫ ਕਾਸਟ ਹੈਗਾ, ਇੱਕ ਸਾਲ ਦੀ ਫੀਸ ਹੋਏਗੀ ਜਾਂ ਰਹਿਣ ਦਾ ਖਰਚਾ ਹੋਏਗਾ, ਅਗਲਾ ਸਾਲ ਫ੍ਰੀ ਹੋਗਾ, ਪਾਰਸ਼ੀਅਲ ਟਿਊਸ਼ਨ ਫੀਸ ਮਾਫ ਹੋਏਗੀ, ਫੁੱਲ ਟਿਊਸ਼ਨ ਫੀਸ ਮਾਫ ਹੋਏਗੀ, ਕੋਈ ਅਕੋਮੋਡੇਸ਼ਨ ਨਾਲ ਦੇ ਸਕਦਾ ਹੈ, ਬਹੁਤ ਸਾਰਾ ਹੈਗਾ।
ਹੂੰ ਹੂੰ
ਓਵਰਆਲ ਇਹਨੂੰ ਹੁਣ ਜੋ ਇੰਟਰਨੈਸ਼ਨਲ ਐਜੂਕੇਸ਼ਨ ਕਹਿੰਦੇ ਆ, ਇਹ ਇੱਕ ਬਿਜ਼ਨਸ ਬਣ ਚੁੱਕਿਆ, ਇਹ ਇੱਕ ਬਹੁਤ ਵੱਡੀ market, multi million dollar market ਬਣ ਚੁੱਕੀ ਹੈਗੀ ਹੈ।
ਹੂੰ
ਯੂਨੀਵਰਸਿਟੀ ਕਾਲਜਾਂ ਨੇ ਵੀ ਜਿਹੜੀਆਂ ਪ੍ਰੋਫਿਟ ਵਾਲੀਆਂ ਨੇ, ਉਹਨਾਂ ਨੇ ਬਹੁਤ ਵੱਡੇ ਇਨਫਰਾਸਟ੍ਰਕਚਰ ਖੜ੍ਹੇ ਕੀਤੇ ਨੇ ਅਤੇ ਉਹਨਾਂ ਨੇ ਆਪਣੇ ਪੈਸੇ, ਉਹਨਾਂ ਨੂੰ ਟਿਊਸ਼ਨ ਫੀਸ ਵੀ ਚਾਹੀਦੀ ਹੈ। ਬਹੁਤ ਸਾਰੇ ਕੰਟਰੀਆਂ ਦੇ ਵਿੱਚ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਦੀ ਫੀਸ ਨਹੀਂ ਜਾਂਦੀ, ਉਹਨਾਂ ਦੇ ਖਰਚੇ ਨਹੀਂ ਚੱਲਦੇ। ਪਰ ਇਹ ਹੈ ਵੀ ਜੇ ਤੁਸੀਂ ਫੀਸ ਲਾ ਕੇ ਵੀ ਜਾਂਦੇ ਹੋ, ਮੈਂ ਪੇਰੈਂਟਸ ਨੂੰ ਕਹਿੰਦਾ it's right investment, ਇਹ ਤੁਹਾਡੀ ਸਹੀ ਐਫ ਡੀ ਹੋਏਗੀ।
ਹੂੰ
ਮੈਂ ਕਦੇ ਕਦੇ ਇੰਡੀਆ ਤੇ ਕੈਨੇਡਾ ਦੀ ਸਟੱਡੀ ਨੂੰ ਕੰਪੈਰੀਜ਼ਨ ਕਰਦਾ, ਹੁਣ ਕੈਨੇਡਾ ਘੱਟ ਵੀ ਗਿਆ। ਇੰਡੀਆ 'ਚ ਪਲੱਸ ਟੂ ਕਰਕੇ ਤੁਸੀਂ ਬੀਟੈਕ ਕਰਾਉਣੀ ਹੈ, ਚਾਰ ਸਾਲ ਦਾ ਟਾਈਮ ਪੀਰੀਅਡ ਲੱਗੂਗਾ, ਅਪਰੋਕਸੀਮੇਟਲੀ ਦਸ ਤੋਂ ਬਾਰਾਂ ਤੇਰਾਂ ਲੱਖ ਰੁਪਇਆ ਖਰਚਾ ਆ ਜਾਊਗਾ।
ਜੀ। ਹੂੰ
ਉਹੀ ਬੱਚੇ ਨੂੰ ਜਦ ਟੂ ਪਲੱਸ ਟੂ ਦੇ ਪ੍ਰੋਗਰਾਮ ਨੂੰ ਕੈਨੇਡਾ ਭੇਜ ਦੂੰਗਾ, ਪਹਿਲੀ ਵਾਰੀ ਉਹਦੀ ਬਾਰਾਂ ਪੰਦਰਾਂ ਲੱਖ ਦਾ ਖਰਚਾ ਆਊਗਾ। ਪਾਰਟ ਟਾਈਮ ਕੰਮ ਇੰਡੀਆ 'ਚ ਜ਼ੀਰੋ ਪਰਸੈਂਟ, ਉੱਥੇ ਉਹ ਸੱਠ ਸੱਤਰ ਹਜ਼ਾਰ ਤੋਂ ਲੈ ਕੇ ਲੱਖ ਰੁਪਏ ਮਹੀਨੇ ਤੱਕ ਕਮਾ ਸਕਦਾ।
ਹੂੰ
ਇੰਡੀਆ ਦੇ ਵਿੱਚ ਨਾਰਮਲ ਯੂਨੀਵਰਸਿਟੀ ਤੋਂ ਪੜ੍ਹਿਆ, ਬੀਟੈਕ ਕੀਤਾ ਬੱਚਾ ਪੱਚੀ ਤੀਹ ਹਜ਼ਾਰ ਰੁਪਏ ਤੱਕ ਮਹੀਨੇ ਦਾ ਕਮਾ ਸਕਦਾ। ਉੱਥੇ ਗ੍ਰੈਜੂਏਸ਼ਨ ਹੋਣ ਤੋਂ ਬਾਅਦ ਤਿੰਨ ਤੋਂ ਚਾਰ ਲੱਖ ਰੁਪਏ ਮਹੀਨੇ ਦਾ ਕਮਾ ਸਕਦਾ।
ਲਾਈਫ ਸਟਾਈਲ ਇੱਥੇ ਨਾਲੋਂ ਇੰਟਾਇਰਲੀ ਡਿਫਰੈਂਟ ਹੈਗਾ ਵੈ। ਜੇ ਤੁਸੀਂ ਇਨਵੈਸਟਮੈਂਟ ਵੀ ਕਰਦੇ ਹੋ, that's right investment. ਮਤਲਬ ਮੈਂ ਇੱਕ ਇਦਾਂ ਦੀ ਔਰਤ ਨੂੰ ਜਾਣਦਾ ਜਿਹੜੀ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਸੀਗੀ। ਉਹਨੇ ਪਹਿਲੇ ਕੁੜੀ ਆਪਣੀ ਭੇਜੀ, ਮੈਂ ਉਹਨੂੰ ਸੈਲੂਟ ਕੀਤਾ। ਤਿੰਨ ਸਾਲ ਬਾਅਦ ਉਹਨੇ ਦੂਸਰੀ ਕੁੜੀ ਵੀ ਭੇਜ ਦਿੱਤੀ। ਮਾਈਗ੍ਰੇਟਡ ਲੇਬਰ ਸੀ, ਬਿਹਾਰ ਤੋਂ ਆ ਕੇ ਪੰਜਾਬ 'ਚ ਰਹਿੰਦੇ ਸੀ, ਤੇ ਉਹ ਲੋਕ ਵੀ ਭੇਜ ਸਕਦੇ ਨੇ। ਇਹ ਕੋਈ ਵੱਡੀ ਗੱਲ ਨਹੀਂ, ਕੋਈ ਬਹੁਤ ਵੱਡਾ ਹੋਊਗਾ ਨਹੀਂਗਾ ਵੀ ਤੁਸੀਂ ਬਹੁਤ ਪੈਸੇ, ਕਰੋੜਾਂ ਰੁਪਈਆ ਲੱਗਦਾ ਵੀ ਤੁਸੀਂ ਭੇਜ ਨਹੀਂ ਸਕਦੇ। Every parents can do it, ਸਿਰਫ ਰਾਈਟ ਮਾਈਂਡ ਸੈਟਅਪ ਦੇ ਨਾਲ, ਸਹੀ ਸੋਚ ਦੇ ਨਾਲ, ਤੇ ਜੇ ਤੁਹਾਡਾ ਬੱਚਾ ਪੋਟੈਂਸ਼ੀਅਲ ਹੈ ਤੇ ਬਹੁਤ ਕੁਝ ਕਰ ਸਕਦਾ ਉੱਥੇ ਜਾ ਕੇ।
ਸਹੀ ਸੋਚ ਤੇ ਸਹੀ ਅੱਗੋਂ ਇਨਸਾਨ ਮਿਲਣਾ ਵੀ ਕਾਫੀ ਬਹੁਤ, ਗਾਈਡੈਂਸ ਬਹੁਤ ਜ਼ਰੂਰੀ ਹੈ, ਕਿਉਂਕਿ ਅੱਜ ਕੱਲ ਜੇਕਰ ਮੈਂ ਏਜੰਟ ਵਰਡ ਕਹਾਂ ਤਾਂ ਏਜੰਟ ਵਰਡ ਉਹਨਾਂ ਲੋਕਾਂ ਦੇ ਲਈ ਹੀ ਯੂਜ਼ ਕਰਾਂਗੀ ਜਿਹੜੇ ਲੋਕ ਇਸ ਨੂੰ ਇੱਕ ਬਿਜ਼ਨਸ ਬਣਾ ਕੇ ਬੈਠੇ ਆ, ਨਾ ਕਿ ਕਿਸੇ ਦਾ ਭਲਾ ਕਰਨਾ।
Guidance।
ਹੁਣ ਤੁਸੀਂ ਜਦੋਂ ਸਟਾਰਟ ਕੀਤਾ ਤਾਂ ਮੈਂ ਐਡਵੋਕੇਟ ਸਾਹਿਬ ਤਾਂ ਕਹਿ ਰਹੀ ਹਾਂ ਵੀ ਤੁਸੀਂ ਵਕਾਲਤ ਚੋਂ ਹਨਾ ਇਸ ਲਾਈਨ ਦੇ ਵਿੱਚ ਆਏ, ਤੇ ਤੁਸੀਂ ਕਿੱਦਾਂ ਸੋਚਿਆ ਕਿ ਨਹੀਂ, ਇਹ ਅੱਜ ਦੇ ਸਮੇਂ ਦੀ ਲੋੜ ਹੈ, ਬੱਚਿਆਂ ਨੂੰ ਇਸ ਚੀਜ਼ ਦੀ ਜ਼ਰੂਰਤ ਹੈ, ਕਿ ਲੀਗਲ ਵੇ ਕਿਹੜਾ ਇਹ ਦੱਸਣ ਦੀ ਲੋੜ ਹੈ?
ਮੈਂ ਪਹਿਲੇ ਬੀਐਸਸੀ ਕੀਤੀ ਮੈਡੀਕਲ ਗਵਰਨਮੈਂਟ ਕਾਲਜ ਲੁਧਿਆਣੇ ਤੋਂ, ਫਿਰ ਮੈਂ ਬੀਐਡ ਕੀਤੀ, ਫਿਰ ਮੈਂ ਲਾਅ ਕੀਤਾ, ਕੁਝ ਦੇਰ ਪ੍ਰੈਕਟਿਸ ਕੀਤੀ, ਫਿਰ ਪ੍ਰਾਈਵੇਟ ਜੌਬ ਕੀਤੀ।
ਹੂੰ
ਮੈਨੂੰ ਲੱਗਿਆ ਵੀ ਇੰਨਾ ਪੜ੍ਹਨ ਤੋਂ ਬਾਅਦ ਵੀ ਕੋਈ ਸਿਸਟਮ ਸੈੱਟ ਨਹੀਂ ਆਇਆ।
ਹੂੰ
ਕੁਝ ਫੋਰਨ ਦੇ ਦੋਸਤ ਮਿਲੇ, ਦਿਮਾਗ ਪਹਿਲਾਂ ਤਾਂ ਦਿਮਾਗ ਘੁੰਮਦਾ ਸੀ ਕੁਛ ਨਾ ਕੁਛ ਬਾਹਰ ਕੀਤਾ ਜਾਵੇ। ਕੋਈ ਯੂਨੀਵਰਸਿਟੀ ਦੇ ਡੈਲੀਗੇਟਸ ਨੂੰ ਮਿਲਣਾ ਸ਼ੁਰੂ ਕੀਤਾ, ਉਹਨਾਂ ਨੇ ਦੱਸਿਆ ਕਿ ਇਹ ਸਿਸਟਮ ਬੜਾ ਵਧੀਆ। ਫਿਰ ਮੈਂ ਉਹਨਾਂ ਦੀ ਅਰਨਿੰਗ ਦੀ ਦੇਖਿਆ ਗੱਲ, ਫਿਰ ਮੇਰੇ ਦਿਮਾਗ 'ਚ ਹੋਇਆ ਵੀ ਮੈਂ ਤਾਂ ਪਲੱਸ ਟੂ ਕੀਤੇ ਹੋਏ ਬੱਚੇ ਨੂੰ ਭੇਜ ਕੇ ਵੀ ਦੋ ਸਾਲਾਂ ਬਾਅਦ ਉਹਨੂੰ ਫਾਈਨੈਂਸ਼ੀਅਲੀ ਇੰਡੀਪੈਂਡੈਂਟ ਕਰ ਸਕਦਾ। ਮੈਂ ਇਹੋ ਜਿਹੀਆਂ ਐਗਜ਼ਾਮਪਲਸ ਦੇਖੀਆਂ। ਇੱਕ ਬੱਚਾ ਮੈਨੂੰ ਬੰਗਲੌਰ ਦਾ ਮਿਲਿਆ, ਆਸਟ੍ਰੇਲੀਆ, ਕਹਿੰਦਾ, "ਸਰ, मेरे को दो साल हुए, मेरे साथ वाले तो अभी पचास रुपये पापा से लेकर स्कूटर पे तेल डलवाते, क्रिकेट खेलते हैं। I know how to use credit card, मेरा बैंक अकाउंट है, मेरा बैंक बैलेंस है, मैं लोगों के साथ बात कर सकता हूँ, मैं अपना रिज्यूमे दे सकता हूँ।" ਮਤਲਬ ਐਕਸਪੋਜ਼ਰ ਹੋਣ ਦੇ ਨਾਲ ਬਹੁਤ ਕੁਝ, ਕੱਲਾ ਪੈਸਾ ਨਹੀਂ, ਕੱਲੀ ਯੂਨੀਵਰਸਿਟੀ ਕਾਲਜ ਦੀ ਐਜੂਕੇਸ਼ਨ ਨਹੀਂ ਹੈ। ਜਦੋਂ ਤੁਸੀਂ ਡਿਫਰੈਂਟ ਕਲਚਰ ਦੇ ਲੋਕਾਂ ਨਾਲ ਮਿਲੋਗੇ, ਡਿਫਰੈਂਟ ਸੁਸਾਇਟੀਜ਼ ਦੇ ਨਾਲ ਮਿਲੋਗੇ ਤੇ ਦਿਮਾਗ ਚੇਂਜ ਹੋਏਗਾ। ਇਹ ਮੇਰਾ ਇੱਕ ਆਈਡੀਆ ਸੀ ਕਿ ਕਿਉਂ ਨਾ ਮੈਂ ਵੀ ਪੰਜਾਬ ਦੇ ਲੋਕਾਂ ਨੂੰ ਇਹੋ ਜਿਹਾ ਕੁਝ ਕਰ ਸਕਾਂ।
ਹੂੰ
ਉਸ ਹਿਸਟਰੀ ਦੇ ਵਿੱਚ ਮੈਂ ਗੱਲ ਕਰਾਂ, ਦੋ ਹਜ਼ਾਰ ਅੱਠ ਵਿੱਚ ਇੰਡੀਆ ਤੋਂ ਸਿਰਫ ਅਠੱਤੀ ਸੌ ਸਟੂਡੈਂਟ ਗਿਆ ਸੀਗਾ, ਕੈਨੇਡਾ ਦੀ ਗੱਲ ਕਰਾਂ।
ਜੀ
ਤੇ ਦੋ ਹਜ਼ਾਰ ਤੇਈ ਦੇ ਵਿੱਚ ਸਵਾ ਦੋ ਲੱਖ ਸਟੂਡੈਂਟ ਕੈਨੇਡਾ ਦੇ ਵਿੱਚ ਸੀਗਾ। ਮੈਂ ਇੱਕ ਰੀਸੈਂਟਲੀ ਇੱਕ ਰਿਪੋਰਟ ਪੜ੍ਹ ਰਿਹਾ ਵਾਂ, ਅਠਾਰਾਂ ਲੱਖ ਇੰਡੀਅਨ ਬੱਚਾ ਫੋਰਨ ਯੂਨੀਵਰਸਿਟੀਆਂ ਦੇ ਵਿੱਚ ਪੜ੍ਹਦਾ ਹੈਗਾ ਵਾ।
ਜੀ
ਤੇ ਇਹ ਟ੍ਰੈਂਡ ਬਹੁਤ ਵਧੀਆ। ਜਦੋਂ ਮੈਂ ਇੰਟਰਨੈਸ਼ਨਲ ਐਜੂਕੇਸ਼ਨ ਵਰਕਸ਼ਾਪ ਦੇ ਵਿੱਚ ਦੇਖਦਾ, ਪੂਰੀ ਦੁਨੀਆ 'ਚ ਹੀ ਟਰੈਵਲ ਹੋ ਰਿਹਾ ਵਾ। ਜਰਮਨੀ ਦਾ ਬੱਚਾ ਆ ਕੇ ਫਰਾਂਸ ਪੜ੍ਹਦਾ ਵਾ, ਫਰਾਂਸ ਵਾਲਾ ਇਟਲੀ ਪੜ੍ਹਦਾ, ਅਮਰੀਕਾ ਵਾਲਾ ਜਰਮਨੀ ਪੜ੍ਹਦਾ। ਇਹ ਦੁਨੀਆ ਤੁਰੀ ਹੋਈ ਹੈ। ਇਹ ਜਿਹੜੀ ਨਵੀਂ ਟ੍ਰੈਂਡ ਹੈ, ਇਹ foreign education, travelling, multi culture, cross cultural education ਬਹੁਤ ਚੱਲਦੀ ਹੈਗੀ ਹੈ, ਤੇ ਮੈਨੂੰ ਇਹ ਵਧੀਆ ਲੱਗਿਆ ਔਰ ਮੈਂ ਉਹਦੇ 'ਚ ਕਾਮਯਾਬ ਹੋਇਆ। ਤੇ ਜਦੋਂ ਮੈਂ ਕਿਸੇ ਬੱਚੇ ਨੂੰ ਕਾਉਂਸਲ ਕਰਦਾ ਵਾਂ ਤੇ ਜਦੋਂ ਅਸੀਂ ਬੀਐਡ ਕਰਦੇ ਸੀ, ਉਹ 'ਚ ਪੜ੍ਹਾਇਆ ਜਾਂਦਾ, ਪੜ੍ਹਾ ਕੇ ਸਵਾਦ ਆ ਗਿਆ।
ਜੀ।
ਤੇ ਜਦ ਤੁਸੀਂ ਕਾਉਂਸਲ ਕਰਕੇ ਬੱਚੇ ਨੂੰ ਉਹਦੀ ਮੰਜ਼ਿਲ ਤੱਕ ਪਹੁੰਚਾਤਾ ਨਾ, ਤੁਹਾਨੂੰ ਅੰਦਰ ਤੱਕ ਸ਼ਾਂਤੀ ਮਿਲਦੀ ਹੈ, ਉਹਦੀ ਪੂਰੀ ਫੈਮਿਲੀ ਸੈੱਟ ਹੋ ਜਾਂਦੀ ਹੈ, ਉਹਦੀਆਂ ਬਲੈਸਿੰਗਸ ਮਿਲਦੀਆਂ ਨੇ। ਉਹ ਕਿੰਨੇ ਹਜ਼ਾਰਾਂ ਲੋਕਾਂ ਨੂੰ, ਮੈਂ ਜਦੋਂ ਵੀ ਕਿਤੇ ਫੋਰਨ ਕੰਟਰੀ ਜਾਂਦਾ, ਲੋਕ ਮਿਲਦੇ ਆ, ਪੈਰੀਂ ਹੱਥ ਲਾਉਂਦੇ ਆ, ਜੀ ਤੁਹਾਡੇ ਕਰਕੇ ਇੱਥੇ ਪਹੁੰਚ ਗਏ।
ਹੂੰ
ਕਰਦਾ ਤਾਂ ਪਰਮਾਤਮਾ, ਪਰ ਤੁਸੀਂ ਜਰੀਆ ਬਣ ਜਾਂਦੇ ਹੋ।
ਜੀ।
ਇਸ ਕਰਕੇ ਮੈਂ ਇਹ ਰਸਤਾ ਚੁਣਿਆ ਤੇ ਮੈਨੂੰ ਇਹ ਵਧੀਆ ਲੱਗਿਆ ਜੀ, ਮੇਰਾ ਪੈਸ਼ਨ ਹੋ ਗਿਆ, ਹੁਣ ਮੈਂ ਇਹਨੂੰ ਛੱਡਣਾ ਨਹੀਂ ਚਾਹੁੰਦਾ।
ਕਮਲ ਜੀ, ਕਈ ਬੱਚੇ ਇੱਥੋਂ ਜਾਂਦੇ ਨੇ ਨਾ, ਤਾਂ ਜਿਵੇਂ ਅਗਰ ਅਸੀਂ ਦੋ ਸਾਲ ਦੀ ਡਿਗਰੀ ਜਾਂ ਕੋਈ ਵੀ ਕੋਰਸ ਹੈ, ਤਾਂ ਇੱਕ ਸਾਲ ਕੀਤਾ, ਉਸ ਤੋਂ ਬਾਅਦ ਉਹ ਜਦੋਂ ਨੋਟ ਮਿਲਣ ਲੱਗ ਜਾਂਦੇ ਨੇ, ਡਾਲਰ ਆਉਣ ਲੱਗ ਜਾਂਦੇ ਜਾਂ ਪੌਂਡ ਆਉਣ ਲੱਗ ਜਾਂਦੇ, ਤਾਂ ਫਿਰ ਉਹ ਸਟੱਡੀ ਛੱਡ ਦਿੰਦੇ। ਕਈ ਵਾਰ ਕਈ ਬੱਚੇ, ਮੈਂ ਕਈ ਕੇਸ ਇੱਦਾਂ ਦੇ ਦੇਖੇ ਕਿ ਉਹ ਬੱਚੇ ਸਟੱਡੀ ਛੱਡ ਕੇ ਨਾ ਫਿਰ ਆਪਣਾ ਸਾਰਾ ਧਿਆਨ ਕੰਮ 'ਤੇ ਹੀ ਲਗਾ ਲੈਂਦੇ, ਬਟ ਉਹਦਾ ਫਿਰ ਇਫੈਕਟ ਉਹਨਾਂ ਦੀ ਕਰੀਅਰ 'ਤੇ ਇਹ ਪੈਂਦਾ ਕਿ ਕਈ ਵਾਰ ਇਹ ਚਾਂਸਸ ਵੀ ਬਣ ਜਾਂਦੇ ਕਿ ਆਪਾਂ ਨੂੰ ਉੱਥੋਂ ਵਾਪਸ ਵੀ ਆਉਣਾ ਪੈ ਜਾਂਦਾ।
ਮੈਂ ਤੁਹਾਨੂੰ ਪਹਿਲਾਂ ਕੀ ਕਿਹਾ, ਬੱਚੇ ਦੇ ਜਾਣ ਤੋਂ ਬਾਅਦ ਪੇਰੈਂਟਸ ਨੂੰ ਇਨ ਟੱਚ ਰਹਿਣਾ ਚਾਹੀਦਾ, ਪੈਸੇ ਦਾ ਪ੍ਰੈਸ਼ਰ ਨਹੀਂ ਪਹੁੰਚਾਉਣਾ ਚਾਹੀਦਾ।
ਹੂੰ
ਕੋਈ ਵੀ ਬੱਚਾ, ਮੈਂ ਕਿਸੇ ਨੂੰ ਨਹੀਂ, ਤੁਸੀਂ ਅਪ ਕਦੇ ਵੀ ਇਲੀਗਲ ਨਹੀਂ ਹੋਣਾ।
ਹੂੰ
ਬਰੀਚ ਆਫ ਕੰਟਰੈਕਟ ਹੈਗਾ, ਇੱਕ ਕਾਲਜ ਨੂੰ ਜਾ ਕੇ ਛੱਡ ਕੇ ਦੂਜੇ ਨਾਲ ਕਰਦੇ ਹੋ, ਉਹ ਗਲਤ ਹੈਗਾ ਵੈ।
ਹੂੰ
ਉਹ ਤੁਹਾਡੇ ਰਿਕਾਰਡ 'ਚ ਕਾਊਂਟ ਹੋ ਜਾਣਾ ਵੀ ਤੁਹਾਨੂੰ ਇਸ ਕਾਲਜ ਨੇ ਬੁਲਾਇਆ ਸੀ, ਤੁਸੀਂ ਉੱਥੇ ਨਹੀਂ ਰਹੇ, ਦੂਜੀ ਜਗ੍ਹਾ ਚਲੇ ਗਏ ਤੇ ਤੁਹਾਨੂੰ ਪੀ ਆਰ 'ਚ ਮੁਸ਼ਕਲ ਆ ਜਾਣੀ ਹੈ। ਐਜੂਕੇਸ਼ਨ ਨੂੰ ਕਦੇ ਨਹੀਂ ਛੱਡਣਾ ਚਾਹੀਦਾ ਅੰਟਿਲ ਅਨਲੈਸ ਜਦ ਤੱਕ ਤੁਹਾਡਾ ਕੋਰਸ ਕੰਪਲੀਟ ਨਹੀਂ ਹੁੰਦਾ। ਇਲੀਗਲ ਹੋਇਆ ਤਾਂ ਗਿਆ, ਫਿਰ ਉਹਦਾ ਕੋਈ ਲੇਖਾ ਹਿਸਾਬ ਨਹੀਂ ਰਹਿੰਦਾ ਹੈਗਾ ਵਾ। ਇਹ ਨਹੀਂ ਕਰਨਾ ਚਾਹੀਦਾ। ਇਹ ਸਭ ਤੋਂ ਵੱਡੀ ਇਹ ਕੰਸਲਟੈਂਟ ਦੀ ਡਿਊਟੀ ਹੈਗੀ ਹੈ, ਪੇਰੈਂਟਸ ਦੀ ਰਿਸਪੌਂਸੀਬਿਲਟੀ ਹੈਗੀ ਹੈ ਵੀ ਉਹਨੂੰ ਸਲਾਹ ਦੇ ਕੇ ਸਹੀ ਉਹੋ ਜਿਹਾ ਕੋਰਸ ਦਿੱਤਾ ਜਾਵੇ ਜਿਹੜਾ ਉਹ ਕਰ ਸਕੇ।
ਹੂੰ
ਦੁਬਾਰਾ ਕਹਿੰਦਾ ਨਾ, ਕਾਉਂਸਲਿੰਗ ਦੇ ਟਾਈਮ 'ਤੇ ਬੱਚੇ ਨੂੰ ਪੁੱਛ ਲਓ ਤੂੰ ਕੀ ਕਰਨਾ ਚਾਹੁੰਦਾ।
ਜੀ।
ਪੇਰੈਂਟਸ ਸਲਾਹ ਦੇ ਇੱਥੇ ਬੜਾ ਜ਼ਿਆਦਾ ਹੋ ਗਿਆ, ਇੱਕ ਬੱਚਾ ਚਲਾ ਗਿਆ ਤੇ ਮਾਂ-ਬਾਪ ਵੀ ਕੰਸਲਟੈਂਟ ਬਣ ਜਾਂਦੇ ਜੀ, ਅਸੀਂ ਜਾ ਕੇ ਕਾਲਜ ਚੇਂਜ ਕਰਾ ਦਾਂਗੇ।
ਹੂੰ
ਮੈਂ ਕਿਉਂ ਕਰਾ ਦਿਆਂਗੇ, ਪਹਿਲਾਂ ਹੀ ਪੁੱਛ ਲਓ ਕਿੱਥੇ ਜਾਣਾ ਹੈਗਾ।
ਹੂੰ
ਕਦੇ ਸਟਾਰਟਿੰਗ ਕਰਦੇ ਨੇ ਅਸੀਂ ਆਪਣੇ ਰਿਸ਼ਤੇਦਾਰ ਕੋਲ, ਰਿਸ਼ਤੇਦਾਰ ਤਾਂ ਪੰਦਰਾਂ ਦਿਨ ਨਹੀਂ ਤੁਹਾਨੂੰ ਰੱਖ ਸਕਦਾ ਆਪਣੇ ਕੋਲ, ਉਹਨੂੰ ਇੰਡੀਪੈਂਡੈਂਟ ਹੋਣ ਦਿਓ, ਸੋਚ ਵਿਚਾਰ ਕੇ।
ਹੂੰ ਹੂੰ
ਸਾਡੇ ਨਾਲ ਜੁੜਨ ਦਾ ਲੋਕਾਂ ਨੂੰ ਕੀ ਫਾਇਦਾ ਜੀ, ਇੰਨੇ ਸਾਲਾਂ ਤੋਂ ਬੱਚੇ ਨੇ ਕਿਤੇ ਵੀ ਜਾਣਾ, ਉਹਨੂੰ ਉੱਥੇ ਲੈਣ ਵਾਲਾ ਕੋਈ ਨਹੀਂਗਾ, ਕੁੜੀ ਜਾਂ ਮੁੰਡਾ।
ਹੂੰ
ਸਾਨੂੰ ਸਾਡੀ ਟੀਮ ਉਹਨੂੰ ਫੋਨ ਕਰਦੀ ਦੂਸਰੇ ਉੱਥੋਂ ਵਾਲੇ ਬੱਚੇ ਨੂੰ, ਉਹ ਕਹਿੰਦਾ ਜੀ ਹਾਂ ਭੇਜ ਦਿਓ, ਮੈਂ ਇਹਨੂੰ ਰੱਖ ਲਾਂਗਾ। ਕੁੜੀਆਂ ਰੱਖ ਲੈਂਦੀਆਂ ਆਪਣੇ ਕੋਲ ਰੱਖ ਕੇ ਉਹਨੂੰ ਰਹਿੰਦੇ ਨੇ, ਉਹਨੂੰ ਕੰਮ ਦਵਾ ਦਿੰਦੇ ਨੇ, ਉਹਦੇ ਬੈਂਕ ਅਕਾਊਂਟ ਖੁਲ੍ਹਾ ਦਿੰਦੇ, ਉਹਨੂੰ ਸਪੋਰਟ ਹੋ ਜਾਂਦੀ ਹੈ, ਵੀ ਘਰ ਵਰਗਾ ਉਹਨੂੰ ਮਾਹੌਲ ਮਿਲ ਜਾਂਦਾ।
ਹੂੰ ਜੀ।
ਇਸ ਕਰਕੇ ਜਿਹੜੇ ਪੰਜਾ ਪੁਰਾਣੇ ਲੋਕ ਇਸ ਇੰਡਸਟਰੀ 'ਚ ਕੰਮ ਕਰਦੇ, ਉਹਨਾਂ ਦਾ ਇੱਕ ਨੈਟਵਰਕ ਹੈ, ਉਸ ਨੈਟਵਰਕ ਤੁਹਾਨੂੰ ਫਾਇਦਾ ਕਰ ਸਕਦਾ ਜਿਹੜੇ ਬੱਚੇ ਨੇ ਅੱਗੇ ਜਾਣਾ ਹੈ।
ਹੂੰ ਹੂੰ ਤਾਂ ਬਿਲਕੁਲ ਕਮਲ ਜੀ, ਜਿਵੇਂ ਹੁਣ ਬੱਚੇ ਹੁਣ ਪਲੱਸ ਟੂ ਕੀਤੀ ਹੈ ਕਿਸੇ ਬੱਚੇ ਨੇ, ਬਾਹਰ ਜਾਣਾ, ਤਾਂ ਪਹਿਲੀ ਗੱਲ ਤਾਂ ਸਭ ਤੋਂ ਵੱਡਾ ਸਵਾਲ ਇਹ ਹੈ ਕੰਟਰੀ ਕਿਹੜੀ ਜਾਈਏ, ਕਿਉਂਕਿ ਨਾ ਕਈ ਬੱਚੇ ਰਿਸ਼ਤੇਦਾਰਾਂ ਦਾ ਬੱਚਾ ਅਗਰ ਇੱਥੇ ਗਿਆ ਤਾਂ ਇਸ ਕੰਟਰੀ ਚਲੇ ਜਾਈਏ, ਪਰ ਸਹੀ ਕੰਟਰੀ ਕਿਹੜੀ ਹੈ ਬੱਚੇ ਦੇ ਲਈ? ਅਗਰ ਵੱਖ-ਵੱਖ ਸਟਰੀਮਸ ਤੋਂ ਬੱਚੇ ਆ ਰਹੇ ਨੇ, ਕਿਹੜੀ ਕੰਟਰੀ ਉਹਨਾਂ ਨੂੰ ਪ੍ਰੈਫਰ ਕਰਨੀ ਚਾਹੀਦੀ ਹੈ?
ਪੂਰੀ ਦੁਨੀਆ ਇੰਡੀਅਨ ਸਟੂਡੈਂਟਸ ਵਾਸਤੇ ਓਪਨ ਹੈਗੀ ਹੈ। ਉਹਦੀ ਅਕੈਡਮਿਕ ਪ੍ਰੋਫਾਈਲ ਕੀ ਹੈ, ਇੰਗਲਿਸ਼ ਦਾ ਲੈਵਲ ਕੀ ਹੈ, ਪੇਰੈਂਟਸ ਦੀ ਫਾਈਨੈਂਸ਼ੀਅਲ ਕੰਡੀਸ਼ਨ ਕੀ ਹੈਗੀ ਹੈ, ਪੇਰੈਂਟਸ ਕੀ ਅਫੋਰਡ ਕਰ ਸਕਦੇ, ਇਹ ਡਿਪੈਂਡ ਕਰਦਾ।
ਹੂੰ ਹੂੰ
ਕੰਟਰੀਆਂ ਸਾਰੀਆਂ ਖੁੱਲ੍ਹੀਆਂ ਨੇ, ਕਿਸੇ ਦਾ ਵੀਜ਼ਾ ਬੰਦ ਨਹੀਂ ਹੁੰਦਾ ਕਦੇ।
ਹੂੰ
ਡਿਪੈਂਡ ਕਰਦਾ ਤੁਹਾਡੀ ਪ੍ਰੋਫਾਈਲ ਕੀ ਹੈਗੀ। ਤੁਹਾਡੇ ਨੰਬਰ ਚਾਲੀ ਪਰਸੈਂਟ ਹੈ, ਤੁਹਾਡੇ ਨੱਬੇ ਪਰਸੈਂਟ ਹੈ।
ਤੁਹਾਡੇ ਪੇਰੈਂਟਸ ਹਰ ਸਾਲ ਦਸ ਲੱਖ ਰੁਪਇਆ ਖਰਚ ਸਕਦੇ ਨੇ ਜਾਂ ਦੋ ਲੱਖ ਰੁਪਇਆ ਖਰਚ ਸਕਦੇ ਨੇ।
ਹੂੰ
ਤੁਹਾਡਾ ਮੈਂਟਲ ਲੈਵਲ ਕੀ ਹੈਗਾ? ਤੁਸੀਂ ਇੱਕ ਪੜ੍ਹੇ ਲਿਖੇ ਬੱਚੇ ਹੋ ਜਿਹੜੇ ਐਜੂਕੇਸ਼ਨ ਹੋ, ਬਹੁਤ ਕਿਤਾਬਾਂ ਦੇ ਕੀੜੇ ਹੋ, ਜਾਂ ਤੁਸੀਂ ਸਕਿੱਲ ਕਰਨ ਨਾਲ ਕੁਝ ਕੰਮ ਕਰਨਾ ਚਾਹੁੰਦੇ ਹੋ? ਦੇਖਣ ਤੋਂ ਬਾਅਦ ਇੱਦਾਂ ਮੈਂ ਕੁਝ ਨਹੀਂ ਕਹਿ ਸਕਦਾ ਕਿਹੜੇ ਕੰਟਰੀ, ਸਾਰੇ ਕੰਟਰੀ ਬਹੁਤ ਅੱਛੇ ਨੇ।
ਹੂੰ
ਜਿਹੜਾ ਬੱਚਾ ਉਹਦੇ ਅਕੋਰਡਿੰਗਲੀ ਮਰੀਜ਼ ਨੂੰ ਦੇਖ ਕੇ ਉਹਨੂੰ ਦਵਾਈ ਦਿੱਤੀ ਜਾਂਦੀ ਹੈ, ਉਹਨੂੰ ਕੰਸਲਟ ਉਹਦੇ ਕੇ
ਹੂੰ ਮਤਲਬ ਪੂਰੀ ਦੁਨੀਆ ਭਾਰਤੀ ਜਿਹੜੇ ਸਟੂਡੈਂਟਸ ਉਹਨਾਂ ਲਈ ਓਪਨ ਹੈ, ਪਰ ਸਭ ਤੋਂ ਪਹਿਲਾ ਸਵਾਲ ਹੈ ਕਿ ਬੱਚੇ ਨੂੰ ਪਤਾ ਹੋਣਾ ਚਾਹੀਦਾ ਕਿ ਉਹਦੇ ਅੰਦਰ ਕੀ ਕੀ ਨੌਲੇਜ ਹੈ ਜਾਂ ਕੀ ਉਹ ਕਰਨਾ ਚਾਹੁੰਦਾ ਆਪਣੇ ਫਿਊਚਰ ਦੇ ਵਿੱਚ, ਕਿਉਂਕਿ ਇੱਥੋਂ ਬੱਚੇ ਜਾਂਦੇ ਸਿਰਫ ਇਹੀ, ਕਈ ਬੱਚੇ ਤਾਂ ਸਿਰਫ ਇਸੇ ਲਈ ਜਾਂਦੇ ਕਿ ਰਿਸ਼ਤੇਦਾਰਾਂ ਦਾ ਬੱਚਾ ਗਿਆ ਤੇ ਅਸੀਂ ਵੀ ਸਿਰਫ ਉਸੇ ਕੰਟਰੀ ਜਾਣਾ, ਪਰ ਉੱਥੇ ਜਾ ਕੇ ਫਿਰ ਬੱਚਿਆਂ ਨੂੰ ਕਈ ਵਾਰ ਪ੍ਰੋਬਲਮਸ ਵੀ ਆ ਜਾਂਦੀਆਂ ਨੇ।
ਓਪਨ ਕੀ ਕੀ ਹੈ। ਬਿਲਕੁਲ ਜੀ ਜੀ ਬਿਲਕੁਲ ਬਿਲਕੁਲ।
ਤਾਂ ਵ- ਵੈਸੇ ਪੰਜਾਬ 'ਚ ਤਾਂ ਕਾਫੀ ਹੈ ਵੀ ਬੱਚੇ ਇੱਕ ਦੂਜੇ ਨੂੰ ਦੇਖ ਕੇ ਜਾਂਦੇ ਨੇ, ਪਰ ਸਭ ਤੋਂ ਵਧੀਆ ਜ਼ਰੀਆ ਕਹਿੰਦੇ ਨਾ ਵੀ ਸਕਸੈਸ ਦੀ ਕੀ ਜਿਹੜੀ ਹੈ, ਉਹ ਬਾਹਰ ਜਾਣ ਦੀ ਸਕਸੈਸ ਦੀ ਕੀ ਕਹਿ ਲਈਏ ਤਾਂ ਫਿਰ ਐਜੂਕੇਸ਼ਨ ਹੀ ਹੈ, ਕਿ ਬੱਚੇ ਕੋਲ ਇੱਕ ਐਜੂਕੇਸ਼ਨ ਹੋਣੀ ਚਾਹੀਦੀ ਹੈ ਅੱਛੀ, ਜਿਹਦੇ ਕਰਕੇ ਉਹ ਬਾਹਰ ਸੈਟਲ ਹੋ ਸਕਦਾ।
ਹੂੰ ਹੂੰ Education ਹੈ ਜੀ, ਬੈਸਟ ਹਾਂ ਹਾਂ ਜ਼ਰੂਰੀ ਨਹੀਂ ਕਿ ਫੋਰਨ ਐਜੂਕੇਸ਼ਨ, ਮੈਂ ਤਾਂ ਇੰਡੀਆ 'ਚ ਵੀ ਰਹਿ ਕੇ ਕਹਿੰਦਾ ਬਹੁਤ ਅੱਛੀ ਐਜੂਕੇਸ਼ਨ ਲੈ ਸਕਦੇ ਹੋ, ਬਹੁਤ ਕੁਝ ਕਰ ਸਕਦੇ ਹੋ।
ਹੂੰ
ਮੈਂ ਕੱਲ੍ਹ ਕਿਸੇ ਨਾਲ ਗੱਲ ਕਰ ਰਿਹਾ ਸੀਗਾ, ਉਹਨੇ ਆਪਣੇ ਭਰਾ ਨੂੰ ਭੇਜਣਾ ਸੀਗਾ। ਮੈਂ ਕਿਹਾ ਕੀ ਕਰਨ ਖਰਚਾ? ਕਹਿੰਦਾ ਜੀ ਦਸ ਬਾਰਾਂ ਲੱਖ ਖਰਚਾ। ਕਹਿੰਦਾ ਉਹਨੇ ਆਈਡੀਆ ਚੇਂਜ ਕਰਤਾ ਸੀ, ਸੱਤ ਲੱਖ ਰੁਪਇਆ ਲਾ ਕੇ ਰੈਸਟੋਰੈਂਟ ਖੋਲ੍ਹ ਲਿਆ, ਤੀਹ ਚਾਲੀ ਹਜ਼ਾਰ। ਮੈਂ ਕਿਹਾ ਫਿਰ ਬਾਹਰ ਜਾ ਕੇ ਕੀ ਕਰਨਾ ਹੈਗਾ?
ਹੂੰ
ਜੇ ਤੁਸੀਂ ਰੈਸਟੋਰੈਂਟ ਦੀ ਸਟਾਰਟਿੰਗ ਤੀਹ ਚਾਲੀ ਹਜ਼ਾਰ ਮਹੀਨੇ ਦੀ ਇਨਕਮ ਹੈਗੀ ਹੈ, ਉਹ ਸਾਲ ਦੋ ਸਾਲ 'ਚੋਂ ਵੱਧ ਜਾਣੀ ਹੈ। ਇੱਥੇ ਵੀ ਜੋਬ ਓਪਰਚੁਨਿਟੀਜ਼ ਬਹੁਤ ਅੱਛੀਆਂ ਨੇ। ਫਿਰ ਮੈਂ ਦੁਬਾਰਾ ਕਹਾਂਗਾ, ਸਾਰਿਆਂ ਨੂੰ ਬਾਹਰ ਜਾਣ ਦੀ ਸਲਾਹ ਕਦੇ ਵੀ ਨਹੀਂ ਮੈਂ ਦਿੰਦਾ।
ਹੂੰ ਹੂੰ
ਹਾਂ, ਮਿਡਲ ਕਲਾਸ ਲੋਕਾਂ ਕੋਲੇ, ਜਿਨ੍ਹਾਂ ਕੋਲੇ ਕੋਈ ਜ਼ਿਆਦਾ ਅੱਛਾ ਬਿਜ਼ਨਸ ਨਹੀਂ ਹੈ, ਉਹ ਬੱਚੇ ਅਕੈਡਮਿਕਲੀ ਬਹੁਤ ਸਟਰੋਂਗ ਨਹੀਂ ਹੈਗੇ, ਗੌਰਮੈਂਟ ਜੋਬ ਨਹੀਂ ਮਿਲ ਸਕਦੀ, parents you know government service 'ਚੋਂ ਹੈਗੇ, ਉਹਨਾਂ ਵਾਸਤੇ ਇੱਕ ਬੈਸਟ ਆਪਸ਼ਨ ਹੋ ਸਕਦੀ ਹੈਗੀ, ਸਾਰਿਆਂ ਵਾਸਤੇ ਫਿਰ ਨਹੀਂ ਹੈਗੀ ਆ।
ਹੂੰ
ਹਾਂ, ਇਹ ਵੀ ਜ਼ਰੂਰ ਹੈ ਕਿ ਉੱਥੋਂ ਦੀ ਐਜੂਕੇਸ਼ਨ ਲੈ ਕੇ ਲੋਕ ਇੰਡੀਆ 'ਚ ਆ ਕੇ ਬਹੁਤ ਜ਼ਿਆਦਾ ਕਾਮਯਾਬ ਹੋ ਜਾਂਦੇ ਨੇ। ਇਸ ਤਰ੍ਹਾਂ ਦੀਆਂ ਵੀ ਐਗਜ਼ਾਮਪਲਸ ਮੇਰੇ ਕੋਲ ਹੈਗੀਆਂ ਨੇ ਜੀ।
ਕਮਲ ਜੀ, ਜਿਹੜਾ ਤੁਸੀਂ ਗਲੋਬਲ ਐਜੂਕੇਸ਼ਨਲ ਫੇਅਰ ਲਗਾ ਰਹੇ ਹੋ, ਉਹਦੇ ਬਾਰੇ ਮੈਂ ਚਾਹਾਂਗੀ ਇੱਕ ਵਾਰ ਤੁਸੀਂ ਜ਼ਰੂਰ ਜਾਣਕਾਰੀ ਦਿਓ, ਕਿਉਂਕਿ ਕਈ ਬੱਚੇ ਨੇ ਜਿਨ੍ਹਾਂ ਦਾ ਇਸ ਦੇ ਨਾਲ ਫਾਇਦਾ ਹੋਵੇਗਾ, ਕਈ ਬੱਚੇ ਨੇ ਕਿਉਂਕਿ ਜਿਹੜੇ ਉੱਥੇ ਤੱਕ ਨਹੀਂ ਜਾ ਸਕਦੇ ਤਾਂ ਕੰਸਲਟੈਂਟਸ ਲੈ ਸਕਦੇ ਕਿ ਆ ਕੇ ਉਹ ਲੋ- ਜਿਹੜੇ ਡੈਲੀਗੇਟਸ ਨੇ ਉਹਨਾਂ ਨਾਲ ਗੱਲਬਾਤ ਕਰਨਗੇ, ਤਾਂ ਕਈ ਬੱਚਿਆਂ ਦਾ ਆਪਣੀ ਜਿਹੜੀ ਅ, ਰਾਹ ਕਲੀਅਰ ਹੋ ਜਾਏਗਾ ਕਿ ਆਖਰ ਅਸੀਂ ਕਿਹੜੀ ਮੰਜ਼ਿਲ ਤੇ ਪਹੁੰਚਣਾ।
ਜੀ ਜੀ ਹੂੰ ਜੀ। ਇੱਕ ਤਾਂ ਅਸੀਂ ਇਹ free education global education fair ਕਰਵਾਉਣ ਜਾ ਰਹੇ ਹਾਂ ਚੌਵੀ, ਪੱਚੀ ਤੇ ਛੱਬੀ ਸੈਪਟੰਬਰ ਨੂੰ। ਚੌਵੀ ਸੈਪਟੰਬਰ ਨੂੰ ਜਲੰਧਰ ਹੋਟਲ ਪਾਰਕ ਪਲਾਜ਼ਾ, ਪੱਚੀ ਸੈਪਟੰਬਰ ਹੋਟਲ ਪਾਰਕ ਪਲਾਜ਼ਾ ਲੁਧਿਆਣਾ ਵਿਖੇ ਤੇ ਛੱਬੀ ਸੈਪਟੰਬਰ ਹੋਟਲ ਗ੍ਰੈਂਡ ਲੁਧਿਆਣਾ, ਸੌਰੀ ਨਵਾਂ ਸ਼ਹਿਰ ਦੇ ਵਿੱਚ ਛੱਬੀ ਤਰੀਕ ਨੂੰ।
ਜੀ।
ਇਹਦੇ ਵਿੱਚ ਅਸੀਂ ਯੂ ਐਸ ਤੋਂ, ਕੈਨੇਡਾ ਤੋਂ, ਆਸਟ੍ਰੇਲੀਆ ਤੋਂ, ਜਰਮਨੀ ਤੋਂ, ਸਵਿਟਜ਼ਰਲੈਂਡ ਤੋਂ, ਇਟਲੀ ਤੋਂ, ਈਵਨ ਨਿਊਜ਼ੀਲੈਂਡ ਤੋਂ ਡੈਲੀਗੇਟਸ ਨੂੰ ਬੁਲਾ ਰਹੇ ਹਾਂ, ਜਾਂ ਇੰਡੀਅਨ ਨੇ ਜਾਂ ਫੋਰਨ ਨੇ ਜਿਹੜੇ ਉੱਥੇ ਰਹਿੰਦੇ ਨੇ।
ਹੂੰ
ਉਹ ਬੱਚੇ ਦੀ ਪ੍ਰੋਫਾਈਲ ਦੇਖ ਕੇ ਇੱਕ ਤਾਂ ਉੱਥੋਂ ਬਾਰੇ ਪੂਰੀ ਇਨਫੋਰਮੇਸ਼ਨ ਬੱਚੇ ਨੂੰ ਦੇ ਦੇਣਗੇ। ਪੇਰੈਂਟਸ ਨੂੰ ਨਾਲ ਆਉਣਾ ਚਾਹੀਦਾ, ਇਕੱਲਾ ਬੱਚਾ ਨਾ ਆਵੇ।
ਹੂੰ
ਅਕੈਡਮਿਕ ਡਾਕੂਮੈਂਟ, ਫਾਈਨੈਂਸ਼ੀਅਲ ਡਾਕੂਮੈਂਟ ਨਾਲ ਲੈ ਕੇ ਆਵੇ ਤਾਂ ਕਿ ਉਹਨੂੰ ਪਤਾ ਲੱਗ ਸਕੇ। ਉਹ ਅਦਰਵਾਈਜ਼ ਤਿੰਨ ਤਿੰਨ ਛੇ ਛੇ ਮਹੀਨੇ ਇਸ ਡਿਸੀਜਨ 'ਚ ਰਹਿੰਦਾ, ਮੇਰੀ ਆਫਰ ਲੈਟਰ ਨਹੀਂ ਆਈ ਹੈ।
ਜੀ। ਹੂੰ
ਜੇ ਉਹ ਬੱਚਾ ਐਲੀਜੀਬਲ ਹੈ ਤਾਂ ਮੌਕੇ 'ਤੇ ਉਹ ਅਸੈਸਮੈਂਟ ਕਰਕੇ ਇੱਕ ਅੱਧੇ ਦਿਨ 'ਚ ਉਹਨੂੰ ਆਫਰ ਲੈਟਰ ਦੇ ਦੇਣਗੇ।
ਹੂੰ
ਉਹਨੂੰ ਪਤਾ ਲੱਗ ਜਾਊ ਮੇਰਾ ਖਰਚਾ ਕੀ ਆਊਗਾ।
ਇੱਥੇ ਬੜਾ ਰੌਲਾ ਪਿਆ ਜੀ, ਫੀਸ ਆਫਟਰ ਵੀਜ਼ਾ ਦੇ ਦਿਓ।
ਜੀ ਜੀ
ਕੰਟਰੀ ਨਿਊਜ਼ੀਲੈਂਡ ਹੈ, ਆਫਟਰ ਵੀਜ਼ਾ ਫੀਸ ਲੈਂਦਾ, ਵੀਜ਼ਾ ਅਪਰੂਵਲ ਤੋਂ ਬਾਅਦ ਫੀਸ ਮਿਲ ਜਾਣੀ ਹੈ।
ਹੂੰ
ਆਸਟ੍ਰੇਲੀਆ ਦੀ ਇੱਕ ਸਟੇਜ ਆਉਂਦੀ ਹੈ, ਜੀਐਸ ਕਲੀਅਰ ਹੋਣ ਤੋਂ ਬਾਅਦ ਫੀਸ ਜਾਣੀ ਹੈਗੀ ਹੈ।
ਹੂੰ
ਸਵਿਟਜ਼ਰਲੈਂਡ ਹੈਗਾ, ਵੀਜ਼ਾ ਅਪਰੂਵਲ ਤੋਂ ਬਾਅਦ ਫੀਸ ਜਾਣੀ ਹੈ। ਵੈਸੇ ਹੀ ਬਹੁਤ ਸਾਰੀਆਂ ਕੰਟਰੀ ਵੀਜ਼ਾ ਤੋਂ ਬਾਅਦ ਫੀਸ। ਤੁਸੀਂ ਬਾਰਾਂ ਲੱਖ ਖਰਚਾ ਆਉਣਾ, ਵੀਹ ਲੱਖ ਰੁਪਇਆ ਦੇਣ ਨੂੰ ਬੈਠੇ ਹੋ ਵੀ ਆਫਟਰ ਵੀਜ਼ਾ ਦੇਵਾਂਗੇ, ਨਥਿੰਗ।
ਹੂੰ
ਜੇ ਤੁਸੀਂ ਚੰਗੇ ਐਜੂਕੇਸ਼ਨ ਕੰਸਲਟੈਂਟ ਕੋਲ ਆਏ ਹੋ, ਤੁਸੀਂ ਚੰਗੇ ਇੰਸਟੀਚਿਊਟ ਵਾਸਤੇ ਅਪਲਾਈ ਕਰਦੇ ਹੋ, ਕਾਲਜ ਦੀ ਫੀਸ ਕਾਲਜ ਦੇ ਖਾਤੇ 'ਚ ਪਾਓ, ਜੀ ਆਈ ਸੀ ਜਾਂ ਤੁਹਾਡਾ ਜਿਹੜਾ ਰਹਿਣ ਦਾ ਖਰਚਾ ਉੱਥੇ ਪਾਓ।
ਹੂੰ ਹੂੰ
ਖੁਦਾ ਨਾ ਖਾਸਤਾ ਵੀਜ਼ਾ ਰਿਫਿਊਜ਼ ਹੋ ਜਾਵੇ, ਫੀਸ ਤੁਹਾਨੂੰ ਵਾਪਸ ਮਿਲ ਜਾਊਗੀ। ਫਿਰ ਕਿਉਂ ਕਿਸੇ ਕੰਸਲਟੈਂਟ ਨੂੰ ਪੈਸੇ ਦੇਣੇ ਨੇ?
ਹੂੰ
ਇਸ ਐਜੂਕੇਸ਼ਨ ਫੇਅਰ ਦਾ ਮਤਲਬ ਯੂਨੀਵਰਸਿਟੀ ਦੇ ਡੈਲੀਗੇਟ ਨੂੰ ਪੰਜਾਬ ਦੇ ਲੋਕਾਂ ਦੇ ਨਾਲ ਮਿਲਾਉਣਾ, ਪੇਰੈਂਟਸ ਮਿਲਾਉਣਾ, ਟੀਚਰ ਨਾਲ ਮਿਲਾਉਣਾ, ਤਾਂ ਕਿ ਡਾਇਰੈਕਟ ਫਸਟ ਹੈਂਡ ਇਨਫੋਰਮੇਸ਼ਨ ਮਿਲ ਜਾਵੇ।
ਹੂੰ
ਹੋ ਸਕਦਾ ਉਹ ਇਨਫੋਰਮੇਸ਼ਨ ਮੇਰੇ ਕੋਲੇ ਵੀ ਟਰਾਂਸਫਰ ਹੋ ਕੇ ਆਣੀ ਹੈ ਤੇ ਮੈਂ ਵੀ ਨਾ ਦੇ ਸਕਾਂ, ਉਹ ਤੁਹਾਨੂੰ ਐਗਜ਼ੈਕਟ ਇਨਫੋਰਮੇਸ਼ਨ ਦੇ ਦੇਣਗੇ।
ਜੀ।
ਆਪਣੇ ਅਕੈਡਮਿਕ ਸਰਟੀਫਿਕੇਟ ਨਾਲ ਲੈ ਕੇ ਗਿਆਰਾਂ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਇਹਨਾਂ ਲੋਕੇਸ਼ਨ ਦਾ ਟਾਈਮ ਰੱਖਿਆ ਹੋਇਆ, ਮਿਲਣਾ ਚਾਹੀਦਾ ਤੁਹਾਨੂੰ, ਕਿਉਂਕਿ ਅਦਰਵਾਈਜ਼ ਤੁਸੀਂ ਇੰਨੇ ਕੰਟਰੀਆਂ ਦੇ ਵਿੱਚ ਘੁੰਮ ਘੁੰਮ ਕੇ ਇਕੱਲੇ ਇਕੱਲੇ ਨੂੰ ਮਿਲੋਗੇ।
ਹੂੰ
ਤੁਹਾਨੂੰ ਇੱਕੋ ਹੀ ਛੱਤ ਦੇ ਥੱਲੇ, ਇੱਕੋ ਰੂਫ ਦੇ ਅੰਡਰ, ਇੱਕੋ ਦਿਨ ਸਾਰੇ ਲੋਕ ਮਿਲ ਜਾਣਗੇ ਤੇ ਤੁਹਾਡੇ ਵਾਸਤੇ ਵਧੀਆ ਹੋ ਸਕਦਾ ਹੈ ਜੀ।
ਜੀ, ਇੱਕੋ ਜਿਹਾ। ਹੂੰ ਤਾਂ ਬਿਲਕੁਲ, ਬਹੁਤ ਬਹੁਤ ਧੰਨਵਾਦ ਕਮਲ ਜੀ ਅੱਜ ਦੇ ਪੋਡਕਾਸਟ ਦੇ ਵਿੱਚ, ਤੇ ਬੱਚਿਆਂ ਨੂੰ ਬਹੁਤ ਜ਼ਿਆਦਾ ਜਿਹੜੀ ਇਨਫੋਰਮੇਸ਼ਨ ਉਹ ਤੁਹਾਡੇ ਕੋਲੋਂ ਮਿਲੀ ਹੈ, ਤੇ ਮੈਨੂੰ ਵੀ ਇਹ ਲੱਗਦਾ ਜਿਹੜਾ ਤੁਸੀਂ ਐਜੂਕੇਸ਼ਨ ਫੇਅਰ ਲਾ ਰਹੇ ਹੋ, ਇਹ ਬੱਚਿਆਂ ਦੇ ਲਈ ਭਲਾਈ ਦਾ ਕੰਮ ਤਾਂ ਤੁਸੀਂ ਕਰ ਹੀ ਰਹੇ ਹੋ, ਕਿਉਂਕਿ ਇਸ ਦੇ ਨਾਲ ਕਾਫੀ ਬੱਚਿਆਂ ਨੂੰ ਜਿਹੜੀ ਇੱਕ ਰਸਤਾ ਮਿਲ ਸਕਦਾ ਉਹਨਾਂ ਦੀ ਲਾਈਫ ਦੇ ਲਈ।
ਜੀ ਜੀ।
ਸੋ ਅੱਜ ਦੇ ਇਸ ਪੋਡਕਾਸਟ ਦੇ ਵਿੱਚ ਨਹੀਂ ਸਾਡੇ ਨਾਲ ਐਡਵੋਕੇਟ ਕਮਲ ਕੁਮਾਰ ਪੁੰਬਲਾ ਜੀ ਜੁੜੇ ਸਨ, ਜਿਨ੍ਹਾਂ ਨੇ ਲੀਗਲ ਤਰੀਕਾ ਕਿਹੜਾ ਬਾਹਰ ਜਾਣ ਦਾ, ਕਿਹੜੀਆਂ ਕੰਟਰੀਆਂ ਤੁਹਾਡੇ ਲਈ ਹੱਥ ਖੁੱਲੇ ਕਰਕੇ ਬੈਠੀਆਂ ਨੇ, ਤੁਸੀਂ ਫ੍ਰੀ ਆਫ ਕਾਸਟ we Education ਲੈ ਸਕਦੇ ਹੋ, ਤਰੀਕਾ ਸਹੀ ਹੋਣਾ ਚਾਹੀਦਾ। ਸੋ ਅੱਜ ਦੇ ਇਸ ਪੋਡਕਾਸਟ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।